ਜਿਸ ਘਰ ਦਾ ਮੁਖੀਆ ਸਰਦਾਰ ਸੁਖਵਿੰਦਰ ਸਿੰਘ, ਜਿਸ ਦੀ ਕਿ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ ਆ ਅਤੇ ਉਸ ਦੁਨੀਆ ਤੋਂ ਚਲੇ ਜਾਂਦਾ। ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਇਹ ਇਹਨਾਂ ਦੀ ਰਸੋਈ ਬਣਾਈ ਆ, ਤੁਸੀਂ ਦੇਖ ਸਕਦੇ ਹੋ ਦਰਵਾਜ਼ੇ ਤੱਕ ਨਹੀਂ ਲੱਗੇ, ਪਰਦੇ ਨੇ। ਅੱਜ ਵੀ ਕਿਤੇ ਜਿਹੜਾ ਕੰਮ ਸੁਖਵਿੰਦਰ ਛੱਡ ਗਿਆ ਸੀ ਉਸੇ ਤਰ੍ਹਾਂ ਜਿਹੜੇ ਸਾਰੇ ਕੰਮ ਉਸੇ ਤਰ੍ਹਾਂ ਰਹਿ ਗਏ ਨੇ।
ਭੈਣ ਕੋਈ ਗਿਆ, ਉੱਥੋਂ ਆਉਂਦੇ ਆਉਂਦੇ ਦਾ ਐਕਸੀਡੈਂਟ ਹੋ ਗਿਆ, ਟਰਾਲੀ 'ਚ ਵੱਜ ਗਿਆ ਸੀ। ਹਾਂਜੀ, ਤੇ ਫੋਨ ਕੀਤਾ ਤੇ ਅਸੀਂ ਮੁੜ ਕੇ ਮੈਂ ਆਪਣੇ ਜੇਠ ਦੇ ਦੋ ਕਾਕੇ ਲੈ ਕੇ ਚਲੀ ਗਈ ਤੇ ਲੈ ਆਂਦਾ ਸੀ ਘਰ, ਤੇ ਘਰੋਂ ਮੁੜ ਕੇ ਅਸੀਂ ਵਿਰਦੀ ਦੇ ਲੈ ਕੇ, ਵਿਰਦੀ ਵਾਲਿਆਂ ਨੇ ਮੁੜ ਕੇ ਉੱਥੇ ਘਲਾਤਾ ਸਾਨੂੰ ਹਰਤੇਜ ਦੇ, ਤੇ ਉੱਥੇ ਉਹਨਾਂ ਆਪਰੇਸ਼ਨ ਆਪਰੂਸ਼ਨ ਕੀਤਾ ਤੇ ਬਾਅਦ ਚ ਦੋ, ਦੋ ਦਿਨ ਰਿਹਾ ਉੱਥੇ ਤੇ ਦੀਵਾਲੀ ਵਾਲੇ ਦਿਨ ਮੁੜ ਕੇ ਖਤਮ ਹੋ ਗਿਆ ਵਿਚਾਰਾ। ਦੋਵੇਂ ਵੇਲੇ ਰੋਂਦੀ ਆ ਪੁੱਤ, ਕਿਸੇ ਵੇਲੇ ਮੈਨੂੰ ਕਿਸੇ ਬੰਨਿਓ ਹੀ ਕਿਤੇ ਮੈਨੂੰ ਨਜ਼ਰ ਆ, ਤੇ ਹੁਣ ਵਾਲੇ ਥਾਂ ਨਹੀਂ ਗਿਆ ਤੇ ਮੈਨੂੰ ਨਜ਼ਰ ਕਿੱਥੋਂ ਆਉਣਾ ਹੈ। ਆਉਂਦੀ ਬਹੁਤ ਰੋਂਦੇ ਆ ਦੀਵਾਲੀ ਵਾਲੇ ਦਿਨ, ਬੱਚੇ ਵੀ ਰੋਂਦੇ ਨੇ ਜਦੋਂ ਅਸਤਬਾਜੀ ਮੰਗਦੇ ਨੇ, ਤੇ ਅੱਜ ਪਾਪਾ ਹੁੰਦੇ ਤੇ ਸਾਨੂੰ ਲਿਆ ਕੇ ਦਿੰਦੇ ਅਸਤਬਾਜੀ। ਛੋਟੀ ਉਮਰੇ ਮੇਰੇ ਬੱਚਿਆਂ ਦਾ ਪਿਓ ਗਵਾਚ ਗਿਆ, ਹੁਣ ਲੱਭਣਾ ਹੀ ਨਹੀਂਗਾ। ਕਿਤੇ ਬਾਹਰ ਅੰਦਰ ਜਾਂਦਾ ਤੇ ਆਸ ਹੁੰਦੀ, ਹੁਣ ਤੇ ਸਾਨੂੰ ਆਸਾਂ ਹੀ ਮੁੱਕ ਗਈਆਂ ਨੇ।
ਤੇ ਮੈਨੂੰ ਦੱਸੋ ਵੀ ਜਦੋਂ ਕੋਈ ਤਿਉਹਾਰ ਹੁੰਦਾ ਉਦੋਂ ਬੱਚੇ ਕਿੰਨਾ ਕੁ ਜਿੱਦ ਕਰਦੇ ਨੇ ਕੋਈ ਖਿਡੌਣੇ ਲੈਣ ਨੂੰ ਜਾਂ ਹੋਰ ਚੀਜ਼ਾਂ ਲੈਣ ਨੂੰ, ਕਿੰਨੇ ਕੁ ਯਾਦ ਕਰਦੇ ਨੇ ਆਪਣੇ ਪਾਪਾ ਨੂੰ?
ਕਰਦੇ ਯਾਦ, ਬਹੁਤ ਯਾਦ ਕਰਦੇ ਨੇ। ਜਦੋਂ ਕੋਈ ਮੇਲਾ ਕੋਈ ਦਿਨ ਤਿਉਹਾਰ ਆਉਂਦਾ ਬੜਾ ਯਾਦ ਕਰਦੇ ਨੇ ਤੇ ਸਾਨੂੰ ਆਖਣਗੇ ਆਹ ਲੈ ਕੇ ਦਿਓ, ਤੇ ਜੇ ਅਸੀਂ ਨਾ ਲੈ ਕੇ ਦੇਈਏ ਤੇ ਫਿਰ ਪਾਪਾ ਨੂੰ ਯਾਦ ਕਰਕੇ ਤੇ ਰੋਂਦੇ ਨੇ। ਤਾਂ ਅੱਜ ਪਾਪਾ ਹੁੰਦੇ ਤਾਂ ਸਾਨੂੰ ਲੈ ਕੇ ਦਿੰਦੇ।
ਉਹ ਤਾਂ ਪਾਪਾ ਦੀ ਵੀ ਕਿੰਨੀ ਕੁ ਯਾਦ ਆਉਂਦੀ ਆ? ਹੈਂ?
ਪਾਪਾ ਦੀ ਬਹੁਤ ਯਾਦ ਆਉਂਦੀ ਆ। ਅਸੀਂ ਕਹਿੰਦੇ ਨੇ ਦਾਦੀ ਜੀ ਸਾਡਾ ਪਾ ਪਾਪਾ ਕਿਉਂ ਨਹੀਂ ਲੈਣ ਆਉਂਦਾ, ਸਾਰਿਆਂ ਦੇ ਪਾਪਾ ਲੈਣ ਆਉਂਦੇ ਆ।
ਹਾਂਜੀ, ਇਹਨਾਂ ਦਾ ਸੁਪਨਾ, ਇਹਨਾਂ ਦਾ ਸਾਨੂੰ ਪਤਾ ਹੀ ਨਹੀਂ ਇਹਨਾਂ ਹਾਲਾਤਾਂ ਦਾ ਵੀ ਸਾਡੇ ਨਾਲ ਦੀਵਾਲੀ ਵਾਲੇ ਦਿਨ ਆਹ ਹਾਦਸਾ ਵਾਪਰੂਗਾ। ਇੱਕਦਮ ਜਦੋਂ ਸਾਨੂੰ ਪਤਾ ਲੱਗਾ ਤੇ ਸਾਡੇ ਅੱਖਾਂ ਅੱਗੇ ਹਨੇਰਾ ਹੋ ਗਿਆ, ਸਾਨੂੰ ਤੇ ਉਹ ਇੱਕਦਮ ਗਸ਼ਾਂ ਹੀ ਪੈ ਗਈਆਂ। ਜਦੋਂ ਇਹਨਾਂ ਦੀ ਡੈਥ ਸੁਣੀ ਫਿਰ ਤੇ ਸਾਨੂੰ ਪਤਾ ਹੀ ਨਹੀਂ ਨਾ ਲੱਗਾ, ਦਿਮਾਗੀ ਹਾਲਤ ਵੀ ਸਾਡੀ ਖਰਾਬ ਹੋ ਗਈ। ਇਸ ਤਰ੍ਹਾਂ ਹੀ ਭੈਣ ਭਰਾ ਹੀ ਸਾਡੀ ਮਦਦ ਕਰਦੇ ਥੋੜ੍ਹੀ ਬਹੁਤੀ, ਤੇ ਜਾਂ ਅਸੀਂ ਪੈਨਸ਼ਨ ਤੋਂ ਆਪਣਾ ਗੁਜ਼ਾਰਾ ਕਰਦੇ ਹਾਂ। ਹਾਂਜੀ, ਪੈਲੀ ਥੋੜ੍ਹੀ ਜਿਹੀ ਤੇ ਉਹ ਵੀ ਸਾਡੀ ਉਹਨਾਂ 'ਤੇ ਲੱਗ ਗਈ।
ਕਿਤੇ ਯਾਦ ਆਉਂਦੀ ਤੁਹਾਨੂੰ ਪਾਪਾ ਦੀ?
ਹਾਂਜੀ, ਬੜੀ ਯਾਦ ਆਉਂਦੀ ਜਦੋਂ ਸਾਰੇ ਸਾਰੇ ਬੱਚਿਆਂ ਦੇ ਪਾਪਾ ਲੈਣ ਆਉਂਦੇ ਆ, ਸਾਡੇ ਨਹੀਂ ਆਉਂਦੇ।
ਸੋ ਅੱਜ ਜਿਹੜਾ ਮੈਂ ਉਹ ਦੁੱਖ ਦੇਖਿਆ ਸੀ, ਮੈਂ ਸੁਣਿਆ ਸੀ, ਪਰ ਮੈਨੂੰ ਇੰਨਾ ਲੱਗਿਆ ਨਹੀਂ। ਪਰ ਜਦੋਂ ਮੈਂ ਇੱਥੇ ਆਇਆ ਨਾ, ਮੈਂ ਉਹ ਬਿਆਨ ਨਹੀਂ ਕਰ ਸਕਦਾ ਵੀ ਇਹੋ ਜਿਹੇ ਹਾਲਾਤ ਵੀ ਹੋ ਸਕਦੇ ਆ। ਜਿਹੜਾ ਘਰ ਦਾ ਮੁਖੀ ਸੀਗਾ ਸੁਖਵਿੰਦਰ ਸਿੰਘ, ਉਹ ਤੇ ਸਾਰੇ ਹੱਥੀਂ ਇਹਨਾਂ ਕਾਰਜ ਕੀਤੇ ਤੇ ਉਹ ਵਾਪਸ ਤੇ ਆਉਣੇ ਨਹੀਂ। ਚੀਜ਼ਾਂ ਜਿਹੜੀਆਂ ਡਿਮਾਂਡ ਬੱਚਿਆਂ ਦੀ ਹੁੰਦੀ ਅੱਜ ਕੱਲ੍ਹ, ਹਰੇਕ ਬੱਚਾ ਮੰਗਦਾ ਆਪਣੇ ਪਾਕ ਪਾਪਾ ਵੀ ਸ਼ਾਮ ਨੂੰ ਪਾਪਾ ਕੀ ਲੈ ਕੇ ਆਓਗੇ। ਤੇ ਇਹ ਬੱਚਿਆਂ ਦੀਆਂ ਆਸਾਂ, ਇਹਨਾਂ ਦੀਆਂ ਜਿਹੜੀਆਂ ਜਿਹੜੇ ਤ੍ਰਿਸ਼ਨਾਵਾਂ ਜਾਂ ਇਹਨਾਂ ਨੂੰ ਅਸੀਂ ਜੋ ਵੀ ਡਿਮਾਂਡ ਕਰਦੇ ਤੇ ਅਸੀਂ ਉਹ ਕੌਣ ਪੂਰੀ ਕਰੇਗਾ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅਜਨਾਲੇ ਦੇ ਨੇੜੇ ਪਿੰਡ ਰੋਖੇ ਦੀਆਂ ਅਤੇ ਉਸ ਪਰਿਵਾਰ ਦੀਆਂ ਜਿਸ ਘਰ ਦਾ ਮੁਖੀਆ ਸਰਦਾਰ ਸੁਖਵਿੰਦਰ ਸਿੰਘ, ਜਿਸ ਦੀ ਕਿ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ ਆ ਅਤੇ ਉਸ ਦੁਨੀਆ ਤੋਂ ਚਲੇ ਜਾਂਦਾ। ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਨੇ ਤੁਸੀਂ ਦੇਖ ਸਕਦੇ ਹੋ। ਇਹ ਸੁਖਵਿੰਦਰ ਨੇ ਆਪਣੇ ਜੀਂਦੇ ਜੀ ਜਿਹੜਾ ਕਿ ਇਹ ਪੁਰਾਣੇ ਕਮਰੇ ਢਾਹ ਕੇ ਨਵੇਂ ਕਮਰੇ ਬਣਾਏ ਸੀ। ਸੋਚਿਆ ਸੀ ਵੀ ਘਰ ਦਾ ਆਸ਼ਿਆਨਾ ਬਣਾਊਂਗਾ ਸੁਪਨੇ ਲੈ ਕੇ, ਪਰ ਸੁਪਨੇ ਕਿਤੇ ਅਧੂਰੇ ਰਹਿ ਗਏ ਨੇ। ਤੁਹਾਨੂੰ ਇਹ ਮੈਂ ਦਿਖਾਵਾਂ, ਇਹ ਇਹਨਾਂ ਦੀ ਰਸੋਈ ਬਣਾਈ ਆ, ਤੁਸੀਂ ਦੇਖ ਸਕਦੇ ਹੋ ਦਰਵਾਜ਼ੇ ਤੱਕ ਨਹੀਂ ਲੱਗੇ, ਪਰਦੇ ਨੇ। ਅੱਜ ਵੀ ਕਿਤੇ ਜਿਹੜਾ ਕੰਮ ਸੁਖਵਿੰਦਰ ਛੱਡ ਗਿਆ ਸੀ ਉਸੇ ਤਰ੍ਹਾਂ ਜਿਹੜੇ ਸਾਰੇ ਕੰਮ ਉਸੇ ਤਰ੍ਹਾਂ ਰਹਿ ਗਏ ਨੇ, ਕਿਉਂਕਿ ਘਰ ਦਾ ਜਦੋਂ ਮੇਨ ਮੁਖੀਆ ਹੀ ਇਸ ਦੁਨੀਆ ਤੋਂ ਚਲੇ ਜਾਵੇ ਉਸ ਤੋਂ ਬਾਅਦ ਕੀ ਹਾਲਾਤ ਹੋ ਜਾਂਦੇ ਨੇ ਘਰ ਦੇ। ਇਹ ਸੁਖਵਿੰਦਰ ਦੀ ਫੋਟੋ ਆ, ਤੁਸੀਂ ਦੇਖ ਸਕਦੇ ਹੋ। ਇੱਕ ਇੱਕ ਉੱਨੀ ਸੌ ਨੱਬੇ ਵਿੱਚ ਸੁਖਵਿੰਦਰ ਨੇ ਜਨਮ ਲਿਆ ਸੀ ਅਤੇ ਤੇਰਾਂ ਗਿਆਰਾਂ ਦੋ ਹਜ਼ਾਰ ਤੇਈ ਵਿੱਚ ਸੁਖਵਿੰਦਰ ਦੁਨੀਆ ਤੋਂ ਅਲਵਿਦਾ ਕਹਿ ਜਾਂਦਾ। ਤੇ ਮੈਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗਾ, ਇਕੱਲੇ ਇਕੱਲੇ ਘਰ ਦੀਆਂ ਤਸਵੀਰਾਂ ਵਾ, ਲੈਂਟਰ ਤੱਕ ਜਿਹੜਾ ਪਿਆ ਵਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਇਹ ਬਾਲਿਆਂ ਛੱਤ ਰਹਿ ਰਿਹਾ ਸੀ। ਹਰ ਕੋਈ ਸੁਪਨਾ ਦੇਖਦਾ ਘਰ ਸੋਹਣੇ ਬਣਾਉਣ ਦਾ, ਇਹ ਸੁਪਨਾ ਸੁ- ਸੁਖਵਿੰਦਰ ਨੇ ਦੇਖਿਆ ਸੀ। ਤੇ ਜਿਹੜਾ ਤੁਸੀਂ ਪਰਿਵਾਰ ਦੇਖ ਸਕਦੇ ਹੋ, ਇਹ ਪਰਿਵਾਰ ਨੇ ਮਾਤਾ ਜੀ ਸੁਖਵਿੰਦਰ ਦੇ ਅਤੇ ਇੱਕ ਧਰਮ ਪਤਨੀ ਆ ਤੇ ਦੋ ਬੱਚੇ ਨੇ ਸੁਖਵਿੰਦਰ ਦੇ। ਅੱਜ ਵੀ ਕਿਤੇ ਯਾਦ ਕਰਦੇ ਨੇ ਜਦੋਂ ਸੁਖਵਿੰਦਰ ਨੂੰ ਤੇ ਅੱਖਾਂ ਨਰਮ ਜ਼ਰੂਰ ਹੋ ਜਾਂਦੀਆਂ ਨੇ। ਇਹ ਛੋਟੀ ਜਿਹੀ ਬੱਚੀ ਆ, ਅੱਜ ਵੀ ਆਪਣੇ ਪਾਪਾ ਨੂੰ ਯਾਦ ਜ਼ਰੂਰ ਕਰਦੀ ਆ ਅਤੇ ਕਹਿੰਦੇ ਹਮੇਸ਼ਾ ਇਹ ਧੀਆਂ ਦਾ ਬੜਾ ਪਿਆਰ ਹੁੰਦਾ ਆਪਣੇ ਬ- ਬਾਪ ਨਾਲ। ਇਹ ਗੱਲ ਹਮੇਸ਼ਾ ਜਿਹੜੀ ਸਾਹਮਣੇ ਵੇਖਣ ਨੂੰ ਮਿਲੀ ਆ। ਇਸੇ ਤਰ੍ਹਾਂ ਜਿਹੜਾ ਪਿਆਰ ਆ ਇਸ ਧੀ ਦਾ ਵੀ ਜਿਹੜਾ ਆਪਣੇ ਬਾਪ ਨਾਲ ਬੜਾ ਸੀ। ਸੁਖਵਿੰਦਰ ਦੀ ਮਾਤਾ ਜੀ ਨਾਲ ਪਹਿਲਾਂ ਗੱਲਬਾਤ ਕਰਦੇ ਆ। ਮਾਤਾ ਜੀ, ਸੁਖਵਿੰਦਰ ਦਾ ਇਸ ਤਰ੍ਹਾਂ ਦੁਨੀਆ ਚਲੇ ਜਾਣਾ, ਕਿੱਥੇ ਗਿਆ ਸੀ, ਕੀ ਭਾਣਾ ਵਰਤ ਗਿਆ ਸੁਖਵਿੰਦਰ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਜਿਹੜੀ।
ਭੈਣ ਕੋਈ ਗਿਆ, ਉੱਥੋਂ ਆਉਂਦੇ ਆਉਂਦੇ ਦਾ ਐਕਸੀਡੈਂਟ ਹੋ ਗਿਆ, ਟਰਾਲੀ 'ਚ ਵੱਜ ਗਿਆ ਸੀ। ਹਾਂਜੀ, ਤੇ ਫੋਨ ਕੀਤਾ ਤੇ ਅਸੀਂ ਮੁੜ ਕੇ ਮੈਂ ਆਪਣੇ ਜੇਠ ਦੇ ਦੋ ਕਾਕੇ ਲੈ ਕੇ ਚਲੀ ਗਈ ਤੇ ਲੈ ਆਂਦਾ ਸੀ ਘਰ। ਤੇ ਘਰੋਂ ਮੁੜ ਕੇ ਅਸੀਂ ਵਿਰਦੀ ਦੇ ਲੈ ਗਏ, ਵਿਰਦੀ ਵਾਲਿਆਂ ਨੇ ਮੁੜ ਕੇ ਉੱਥੇ ਘਲਾਤਾ ਸਾਨੂੰ ਹਰਤੇਜ ਦੇ, ਤੇ ਉੱਥੇ ਉਹਨਾਂ ਆਪਰੇਸ਼ਨ ਆਪਰੂਸ਼ਨ ਕੀਤਾ ਤੇ ਬਾਅਦ ਚ ਦੋ, ਦੋ ਦਿਨ ਰਿਹਾ ਉੱਥੇ ਤੇ ਦੀਵਾਲੀ ਵਾਲੇ ਦਿਨ ਮੁੜ ਕੇ ਖਤਮ ਹੋ ਗਿਆ ਵਿਚਾਰਾ।
ਹਾਂਜੀ।
ਮੈਨੂੰ ਦੱਸੋ ਵੀ ਸੁਪਨਾ ਕੀ ਦੇਖਿਆ ਸੀ ਸੁਖਵਿੰਦਰ ਨੇ? ਪਹਿਲੋਂ ਕੀ ਹਾਲਾਤ ਸੀ ਇਸ ਘਰ ਦੇ ਜਿਸ ਘਰ ਵਿੱਚ ਬੈਠੇ ਆ? ਅੱਜ ਵੀ ਅਸੀਂ ਦੇਖਿਆ ਵੀ ਜਿਹੜਾ ਕੰਮ ਸੁਖਵਿੰਦਰ ਕਰਾ ਗਿਆ, ਉਹ ਕੰਮ ਉਸ ਤੋਂ ਬਾਅਦ ਇਹ ਘਰ ਵਿੱਚ ਇੱਟ ਤੱਕ ਨਹੀਂ ਲੱਗੀ, ਦਰਵਾਜ਼ੇ ਨਹੀਂ ਲੱਗੇ, ਪਰਦੇ ਤੱਕ ਢੱਕਿਆ ਗਿਆ ਵਾ, ਉਸ ਤੋਂ ਬਾਅਦ ਪਲਸਤਰ ਤੱਕ ਨਹੀਂ ਹੋਇਆ। ਆਹ ਜਿਹੜਾ ਘਰ ਬਣਾਇਆ ਸੀ, ਕਿੰਨੇ ਕੁ ਚਾਵਾਂ ਨਾਲ ਬਣਾਇਆ ਸੀ ਸੁਖਵਿੰਦਰ ਨੇ?
ਹਾਂਜੀ, ਬੜੇ ਚਾਵਾਂ ਨਾਲ ਘਰ ਬਣਾਇਆ ਸੀ ਤੇ ਉਹਨੂੰ ਇਹ ਨਹੀਂ ਪਤਾ ਤੇ ਮੈਨੂੰ ਵੇਖਣਾ ਹੀ ਨਹੀਂ ਮਿਲਿਆ। ਹਾਂ, ਦੁਨੀਆ ਤੋਂ ਚਲਿਆ ਗਿਆ। ਦੋਵੇਂ ਵੇਲੇ ਰੋਂਦੀ ਆ, ਪੁੱਤ ਕਿਸੇ ਵੇਲੇ ਮੈਨੂੰ ਕਿਸੇ ਬੰਨਿਓ ਹੀ ਕਿਤੇ ਮੈਨੂੰ ਨਜ਼ਰ ਆ, ਤੇ ਹੁਣ ਵਾਲੇ ਥਾਂ ਨਹੀਂ ਗਿਆ ਤੇ ਮੈਨੂੰ ਨਜ਼ਰ ਕਿੱਥੋਂ ਆਉਣਾ ਹੈ। ਹਾਂਜੀ।
ਕਿਸ ਤਰ੍ਹਾਂ ਮੌਤ ਹੁੰਦੀ ਹੈ ਸੁਖਵਿੰਦਰ ਦੀ?
ਹਾਂਜੀ।
ਸੁਖਵਿੰਦਰ ਦੀ ਮੌਤ ਕਿਸ ਦਿਨ ਹੁੰਦੀ ਆ?
ਮੌਤ ਉਹਦੀ ਹੋਈ ਦੀਵਾਲੀ ਵਾਲੇ ਦਿਨ ਹੀ ਹੋਈ ਸੀ।
ਦੀਵਾਲੀ ਵਾਲੇ ਦਿਨ।
ਹਾਂਜੀ, ਤੇ ਫਿਰ ਅਗਲੇ ਦਿਨ ਅਸੀਂ ਲਾਸ਼ ਲਿਆਂਦੀ ਘਰ।
ਪਰ ਕੀ ਲੱਗਦਾ ਜਿੱਥੇ ਲੋਕ ਦੀਵਾਲੀ ਦੀ ਖੁਸ਼ੀਆਂ ਮਨਾਉਂਦੇ ਨੇ, ਜਿੱਥੇ ਸਾਂਝੀ ਕਰਦੇ ਨੇ, ਹਰ ਕੋਈ ਘਰੇ ਦੀਪਮਾਲਾ ਕਰਦਾ, ਤੁਹਾਡੇ ਘਰੇ ਕਾਲੀ ਦੀਵਾਲੀ ਬਣ ਕੇ ਆਈ, ਉਹ ਕਾਲੀ ਰਾਤ ਬਣ ਕੇ ਆਈ ਜਿਹੜੀ ਹਮੇਸ਼ਾ ਤੁਹਾਨੂੰ ਯਾਦ ਕਰ ਰਹਿੰਦੀ ਆ।
ਬਣ ਕੇ
ਜਦੋਂ ਕਿ ਦੀਵਾਲੀ ਵਾਲਾ ਦਿਨ ਹੁੰਦਾ, ਉਦੋਂ ਕਿੰਨਾ ਕੁ ਮਨ ਭਰਦਾ, ਉਦੋਂ ਕਿੰਨੇ ਕੁ ਯਾਦ ਆਉਂਦੇ ਆ?
ਬਹੁਤ ਬੜੀ ਯਾਦ ਆਉਂਦੀ, ਬਹੁਤ ਰੋਂਦੇ ਆ ਦੀਵਾਲੀ ਵਾਲੇ ਦਿਨ। ਬੱਚੇ ਵੀ ਰੋਂਦੇ ਨੇ ਜਦੋਂ ਅਸਤਬਾਜੀ ਮੰਗਦੇ ਨੇ, ਤੇ ਅੱਜ ਪਾਪਾ ਹੁੰਦੇ ਤੇ ਸਾਨੂੰ ਲਿਆ ਕੇ ਦਿੰਦੇ ਅਸਤਬਾਜੀ। ਹਾਂਜੀ, ਤੇ ਪਾਪਾ ਹੈ ਤੇ ਪਾਪਾ ਦੀ ਤਾਂ ਅਸੀਂ ਆਪ ਦੀਵਾਲੀ ਵਾਲੇ ਦਿਨ ਤੇ ਆਪ ਰੋਂਦੇ ਆ, ਸਾਡੇ ਨਾਲ ਕਿਹੜਾ ਭਾਣਾ ਵਰਤ ਗਿਆ। ਕੀ ਕਰੀਏ ਫਿਰ ਹੁਣ?
ਕੀ ਲੱਗਦਾ ਨਹੀਂ ਪਹਿਲਾਂ ਸੁਖਵਿੰਦਰ ਨੂੰ ਆਪਣੇ ਅਹ, ਜਿਹੜਾ ਸਿਰ ਤੋਂ ਬਾਪ ਦਾ ਸਾਇਆ ਛੋਟੀ ਉਮਰ ਚਲ ਗਿਆ, ਉਸ ਤੋਂ ਬਾਅਦ ਬੱਚਿਆਂ ਦੇ ਸਿਰ ਤੋਂ ਉਹਨਾਂ ਦਾ ਬਾਪ ਦਾ ਸਿਰ ਸਾਇਆ ਚਲ ਗਿਆ, ਕੀ ਲੱਗਦਾ ਨਹੀਂ ਦੋਵਾਂ ਨੂੰ ਬੱਚਿਆਂ ਦਾ ਕਦੇ ਪਿਆਰ ਨਹੀਂ ਮਿਲਿਆ ਕਦੇ?
ਨਾ, ਪਿਆਰ ਮਿਲਿਆ ਹੀ ਨਹੀਂ ਬੱਚਿਆਂ ਨੂੰ। ਜੇ ਮੇਰੇ ਪੁੱਤ ਨੂੰ ਨਹੀਂ ਪਿਆਰ ਪਿਓ ਦਾ ਮਿਲਿਆ ਤੇ ਗਾਂਹ ਬੱਚਿਆਂ ਨੂੰ ਵੀ ਨਹੀਂ ਮਿਲਿਆ ਉਹਨਾਂ ਨੂੰ ਪਾਪਾ ਦਾ ਪਿਆਰ। ਛੋਟੀ ਉਮਰੇ ਮੇਰੇ ਬੱਚਿਆਂ ਦਾ ਪਿਓ ਗਵਾਚ ਗਿਆ, ਹੁਣ ਲੱਭਣਾ ਹੀ ਨਹੀਂ ਗਾ। ਕਿਤੇ ਬਾਹਰ ਅੰਦਰ ਜਾਂਦਾ ਤੇ ਆਸ ਹੁੰਦੀ, ਹੁਣ ਤੇ ਸਾਨੂੰ ਆਸਾਂ ਹੀ ਮੁੱਕ ਗਈਆਂ ਨੇ। ਹੁਣ ਕਿੱਥੋਂ ਆਉਣਾ ਮੇਰੇ ਪੁੱਤ ਨੇ?
ਮੈਨੂੰ ਇਸ ਜਦੋਂ ਬਾਹਰੋਂ ਘਰੇ ਆਉਂਦੇ ਹੋ ਜਾਂ ਬੱਚੇ ਜਦੋਂ ਸਕੂਲੋਂ ਆ ਘਰੇ ਵਾਪਸ ਆਉਂਦੇ ਨੇ, ਜਦੋਂ ਆਪਣੇ ਬਾਪ ਦੀ ਫੋਟੋ ਵੇਖਦੇ ਨੇ ਸੁਖਵਿੰਦਰ ਦੀਆਂ, ਉਦੋਂ ਕਿੰਨਾ ਕੁ ਅੱਖਾਂ ਭਰ ਆਉਂਦੇ ਨੇ, ਉਦੋਂ ਕਿੰਨਾ ਕੁ ਮਨ ਕਦੇ ਅੰਦਰ ਬਹਿ ਕੇ ਰੋਣ ਲੱਗ ਪੈਂਦੇ ਕਿੰਨਾ ਕੁ?
ਬੜਾ ਹੀ ਜੀਅ ਨੂੰ ਕੁਛ ਹੁੰਦਾ ਜੇ ਜਦੋਂ ਬੱਚੇ ਆਉਂਦੇ ਤੁਰ ਕੇ ਧੁੱਪੋਂ, ਬੜਾ ਜੀਅ ਨੂੰ ਕੁਛ ਹੁੰਦਾ ਹੈ, ਬਹੁਤ ਦੁੱਖ ਲੱਗਦਾ ਹੈ।
ਤੇ ਤੁਹਾਨੂੰ ਕਦੀ ਬੱਚੇ ਕਹਿੰਦੇ ਨੇ ਦਾਦੀ ਜੀ ਕਿ ਸਾਡਾ ਪਾਪਾ ਹੁੰਦਾ ਸ਼ਾਇਦ ਸਾਨੂੰ ਵੀ ਸਕੂਲੋਂ ਲੈ ਕੇ ਆਉਂਦਾ, ਜਿਵੇਂ ਬਾਕੀ ਬੱਚਿਆਂ ਦੇ ਬਾਪ ਲੈ ਕੇ ਆਉਂਦੇ ਨੇ, ਪੇਰੈਂਟਸ ਮੀਟਿੰਗ ਹੁੰਦੀ ਆ, ਉਦੋਂ ਕਦੇ ਬੱਚਿਆਂ ਦੇ ਜਿਹੜੇ ਬਾਪ ਨੇ ਉਹ ਪੇਰੈਂਟਸ ਮੀਟਿੰਗ ਜਾਂਦੇ ਨੇ, ਕਦੀ ਤੁਹਾਨੂੰ ਗੱਲਾਂ ਕਰਦੇ ਨੇ ਬੱਚੇ ਇਸ ਤਰ੍ਹਾਂ ਕੁਛ ਕਹਿੰਦੇ ਨੇ?
ਹਾਂਜੀ, ਆਂਦੇ ਨੇ ਆਂਦੇ ਨੇ ਮੰਮਾ ਵੀ ਜੇ ਸਾਰਿਆਂ ਨੂੰ ਪਾਪਾ ਉਹਨਾਂ ਦੇ ਛੱਡਣ ਜਾਂਦੇ ਤੇ ਅੱਜ ਸਾਡਾ ਪਾਪਾ ਹੁੰਦਾ ਤੇ ਸਾਨੂੰ ਵੀ ਛੱਡ ਕੇ ਆਉਂਦਾ, ਤੇ ਤੂੰ ਸਾਨੂੰ ਛੱਡਣ ਵੀ ਜਾਂਦੀ, ਫਿਰ ਤੂੰ ਹੌਲੀ ਹੌਲੀ ਲੈਣ ਵੀ ਜਾਂਦੀ ਹੈ। ਤੇ ਮੈਂ ਪੁੱਤ ਹੁਣ ਕੀ ਕਰ ਲੈਣਾ, ਰੱਬ ਅੱਗੇ ਕੋਈ ਜ਼ੋਰ ਹੈ। ਹੁਣ ਪਾਪਾ ਤੇ ਰੱਬ ਲੈ ਗਿਆ, ਹੁਣ ਉਹਨੇ ਲੱਭਣਾ ਹੀ ਨਹੀਂਗਾ ਪਾਪਾ ਨੇ ਤੇ ਨਾ ਆਉਣਾ ਹੀ ਹੈ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਸੁਖਵਿੰਦਰ ਦੀ ਮਾਤਾ ਨਾਲ ਗੱਲ ਕੀਤੀ ਕੀ ਹਾਲਾਤ ਨੇ ਅਤੇ ਉਹਨਾਂ ਨੇ ਆਪਣਾ ਦੁੱਖ ਦੱਸਿਆ ਵੀ ਬੱਚੇ ਜਦੋਂ ਸਕੂਲ ਵਿੱਚ ਪੇਰੈਂਟਸ ਮੀਟਿੰਗ ਹੁੰਦੀ ਆ ਜਾਂ ਜਦੋਂ ਕਿਤੇ ਸਕੂਲ ਲੈਣ ਵਾਸਤੇ ਜਾਂਦੇ ਨੇ ਮਾਤਾ ਜੀ ਤੇ ਬੱਚੇ ਸਵਾਲ ਕਰਦੇ ਨੇ ਵੀ ਪਾਪਾ, ਵੀ ਸਾਡੇ ਵਿੱਚ ਪਾਪਾ ਹੁੰਦੇ ਤੇ ਸ਼ਾਇਦ ਸਾਨੂੰ ਸਕੂਲੋਂ ਲੈ ਕੇ ਆਉਂਦੇ, ਕਿਉਂਕਿ ਹਰ ਬੱਚੇ ਦੇ ਮਨ 'ਚ ਖੁਆਇਸ਼ ਹੁੰਦੀ ਹੈ ਇਹ ਚੀਜ਼ ਨੂੰ ਲੈ ਕੇ। ਤੇ ਮੈਨੂੰ ਇਸ ਵੀ ਜਦੋਂ ਕੋਈ ਤਿਉਹਾਰ ਹੁੰਦਾ ਉਦੋਂ ਬੱਚੇ ਕਿੰਨਾ ਕੁ ਜਿੱਦ ਕਰਦੇ ਨੇ ਕੋਈ ਖਿਡੌਣੇ ਲੈਣ ਨੂੰ ਜਾਂ ਹੋਰ ਚੀਜ਼ਾਂ ਲੈਣ ਨੂੰ, ਕਿੰਨੇ ਕੁ ਯਾਦ ਕਰਦੇ ਨੇ ਆਪਣੇ ਪਾਪਾ ਨੂੰ?
ਕਰਦੇ ਯਾਦ, ਬਹੁਤ ਯਾਦ ਕਰਦੇ ਨੇ। ਜਦੋਂ ਕੋਈ ਮੇਲਾ, ਕੋਈ ਦਿਨ ਤਿਉਹਾਰ ਆਉਂਦਾ, ਬੜਾ ਯਾਦ ਕਰਦੇ ਨੇ ਤੇ ਸਾਨੂੰ ਆਖਣਗੇ ਆਹ ਲੈ ਕੇ ਦਿਓ, ਤੇ ਜੇ ਅਸੀਂ ਨਾ ਲੈ ਕੇ ਦੇਈਏ ਤੇ ਫਿਰ ਪਾਪਾ ਨੂੰ ਯਾਦ ਕਰਕੇ ਤੇ ਰੋਂਦੇ ਨੇ, ਅੱਜ ਪਾਪਾ ਹੁੰਦੇ ਤਾਂ ਸਾਨੂੰ ਲੈ ਕੇ ਦਿੰਦੇ। ਤੇ ਉਹ ਜਿਹੜੀ ਪਾਪਾ ਦੀ ਕਮੀ ਉਹ ਤੇ ਹੁਣ ਪੂਰੀ ਨਹੀਂ ਹੋਣੀ।
ਬਿਲਕੁਲ।
ਹਾਂ, ਤੇ ਨਾ ਪਾਪਾ ਨੇ ਆਉਣਾ ਹੀ ਹੈ। ਹੁਣ ਵੇਖੋ ਕੀ ਕਰੀਏ, ਬਹੁਤ ਅਸੀਂ ਤੇ ਦੁਖੀ ਜੇ। ਹਾਂ,
ਕਿਸ ਤਰ੍ਹਾਂ ਸੁਭਾਅ ਵਧੀਆ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਸੁਖਵਿੰਦਰ ਦਾ। ਕਹਿੰਦੇ ਮਾਂ ਪਿਓ ਦਾ ਵੀ ਬੜਾ ਪਿਆਰ ਹੁੰਦਾ। ਤੁਹਾਡਾ ਕਿੰਨਾ ਕੁ ਜਦੋਂ ਹੈਗਾ ਸੀ ਚੀਜ਼ ਨੂੰ ਲੈ ਕੇ, ਜਦੋਂ ਸੁਖਵਿੰਦਰ ਕੰਮਕਾਰ ਤੋਂ ਆਉਂਦਾ ਸੀ ਉਸ ਤਰ੍ਹਾਂ ਦੇ ਕੀ ਹਾਲਾਤ ਹੁੰਦੇ ਸੀ, ਦਰਸ਼ਕਾਂ ਨੂੰ ਸਾਂਝਾ ਕਰਦੇ।
ਬਹੁਤ ਮੇਰੇ ਨਾਲ ਤੇ ਬਹੁਤ ਪਿਆਰ ਸੀ ਮੇਰੇ ਪੁੱਤ ਦਾ। ਹਾਂਜੀ, ਅਜੇ ਅਜੇ ਉੱਥੇ ਹੀ ਮੋਟਰਸਾਈਕਲ ਖਿਲਾਰਨਾ ਤੇ ਆਵਾਜ਼ ਉਹਨੇ ਮੰਮੀ ਨਾ ਆਖਣਾ, ਉਹਨੇ ਬੀਬੀ ਆਖਣਾ, ਬੀਬੀ ਪਾਣੀ ਲਿਆ। ਮੈਂ ਪਾਣੀ ਲੈ ਕੇ ਜਾਣਾ, ਪੱਠੇ ਚੁਕਾਉਣੇ ਪੁੱਤ ਨੂੰ। ਤੇ ਮੇਰੇ ਨਾਲ ਬਹੁਤ ਮੇਰਾ ਪੁੱਤ ਕਰਦਾ ਸੀ। ਹਾਂ, ਤੇ ਮੈਨੂੰ ਜਿਹੜੀਆਂ ਪੁੱਤ ਦੀਆਂ ਗੱਲਾਂ ਮੈਨੂੰ ਭੁੱਲਦੀਆਂ ਨਹੀਂ ਜੀ। ਹਾਂ, ਹੁਣ ਇਹੋ ਹੀ ਆਨੀ ਹਾਂ, ਪੁੱਤ ਤੂੰ ਅੱਗੇ ਲਾ ਕੇ ਤੁਰ ਪਿਆ, ਮਾਂ ਨੂੰ ਮੋਢੀ ਖੜ ਦੋ। ਹਾਂ, ਮੈਨੂੰ ਕਿੰਨੇ ਖੜਨਾ, ਬੜਾ ਦੁੱਖ ਹੁੰਦਾ ਜੇ।
ਪਰ ਕੀ ਲੱਗਦਾ ਨਹੀਂ ਤੁਹਾਡੇ ਬੁਢਾਪੇ ਦਾ ਸਹਾਰਾ ਕਦੇ ਰੱਬ ਨੇ ਲੈ ਲਿਆ?
ਹਾਂ, ਲੈ ਲਿਆ। ਹੁਣ ਤੇ ਇਹੀ ਆ, ਕੱਖੋਂ ਹੌਲੇ ਤੇ ਪਾਣੀਓਂ ਪਤਲੇ। ਹੁਣ ਤੇ ਬਹੁਤ ਗੱਲ ਹੀ ਨਹੀਂ ਕੋਈ ਆਉਂਦੀ, ਕੀ ਕਰੀਏ। ਹੁਣ ਤੇ ਹਨੇਰਾ ਹੀ ਹਨੇਰਾ ਅੱਗੇ ਦੇਖਦਾ ਜੇ, ਕੁਛ ਨਹੀਂ ਜੇ ਦੇਖਦਾ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਜਿਸ ਪਰਿਵਾਰ ਦਾ ਮੁਖੀਆ ਇਸ ਦੁਨੀਆ ਤੋਂ ਚਲੇ ਜਾਂਦਾ ਵਾ, ਉਸ ਘਰ ਦੇ ਕੀ ਹਾਲਾਤ ਹੋ ਜਾਂਦੇ ਨੇ, ਇਹ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਕਿਤੇ ਕਿਤੇ ਮਨ ਜ਼ਰੂਰ ਭਰ ਆਉਂਦਾ ਵਾ, ਪਰ ਸਾਡੀ ਮਜਬੂਰੀ ਬਣ ਜਾਂਦੀ ਆ ਇਸ ਇਹੋ ਜਿਹੇ ਪਰਿਵਾਰਾਂ ਦੀਆਂ ਵੀਡੀਓ ਬਣਾਉਣੀਆਂ, ਕਿਉਂਕਿ ਸਾਡਾ ਮਨ ਨਹੀਂ ਕਰਦਾ, ਪਰ ਜਿਸ ਤਰ੍ਹਾਂ ਦੇ ਪਰਿਵਾਰ ਦੇ ਹਾਲਾਤ ਹੁੰਦੇ ਨੇ ਕਿਤੇ ਕਿਤੇ ਸਾਡੀ ਮਜਬੂਰੀ ਜ਼ਰੂਰ ਬਣ ਜਾਂਦੀ ਆ। ਮਾਤਾ ਜੀ, ਸਾਡੀ ਅੱਜ ਮਜਬੂ- ਮਜਬੂਰੀ ਬਣ ਗਈ ਹੈ ਤੁਹਾਡੀ ਵੀਡੀਓ ਬਣਾਉਣੀ, ਨਹੀਂ ਤਾਂ ਸਾਡਾ ਭਾਵੇਂ ਨਾ ਮਨ ਕਰਦਾ, ਪਰ ਜੇ ਵੀਡੀਓ ਬਣਾਵਾਂਗੇ ਸ਼ਾਇਦ ਕੋਈ ਦਾਨੀ ਸੱਜਣ ਕੋਈ ਕਿਸੇ ਤਰ੍ਹਾਂ ਕੋਈ ਅੱਗੇ ਆ ਕੇ ਮਦਦ ਜ਼ਰੂਰ ਕਰ ਦਿੰਦਾ ਪਰਿਵਾਰ ਦੀ।
ਹਾਂਜੀ, ਆਹੋ, ਚਲੋ ਜੇ ਕੋਈ ਕਰੂਗਾ ਮੇਰੇ ਬੱਚਿਆਂ ਦੀ ਮਦਦ ਤੇ ਚਲੋ ਚੰਗਾ ਹੀ, ਮੇਰੇ ਬੱਚੇ ਪੜ੍ਹ ਜਾਣਗੇ। ਹਾਂਜੀ, ਚਲੋ ਕਿਤੇ ਕੰਮੇ ਲੱਗ ਜਾਣਗੇ ਪੜ੍ਹ ਪੁੜ੍ਹ ਕੇ। ਹਾਂ, ਚਲੋ ਤੁਹਾਡੀ ਚਲੋ ਇੰਨਾ ਹੀ ਬੜਾ।
ਬਿਲਕੁਲ ਜੀ, ਤੇ ਬੱਚੇ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹ ਛੋਟੀ ਜਿਹੀ ਬੱਚੀ ਆ ਸੁਖਵਿੰਦਰ ਸਿੰਘ ਦੀ। ਅਹ ਪੁੱਤ, ਕੀ ਨਾਂ ਤੁਹਾਡਾ?
ਮੇਰਾ ਤਨੂਪ੍ਰੀਤ ਕੌਰ।
ਤਨੂਪ੍ਰੀਤ ਕੌਰ। ਪੁੱਤ, ਪਾਪਾ ਦੀ ਵੀ ਕਿੰਨੀ ਕੁ ਯਾਦ ਆਉਂਦੀ ਆ ਹੈਂ?
ਪਾਪਾ ਦੀ ਬਹੁਤ ਯਾਦ ਆਉਂਦੀ ਆ।
ਜਦੋਂ ਸਕੂਲੇ ਜਾਂਦੇ ਹੋ ਉਸ ਟਾਈਮ ਤੇ, ਐ ਮੈਨੂੰ ਲੱਗਾ ਇੱਧਰ ਆ ਜਾਓ, ਜਦੋਂ ਸਕੂਲ ਜਾਂਦੇ ਹੋ ਉਸ ਟਾਈਮ ਤੇ ਜਾਂ ਜਦੋਂ ਸਕੂਲੋਂ ਛੁੱਟੀ ਹੁੰਦੀ ਆ, ਜਦੋਂ ਬਾਕੀਆਂ ਦੇ ਪਾਪਾ ਲੈਣ ਵਾਸਤੇ ਆਉਂਦੇ ਨੇ, ਤੁਹਾਡੇ ਤੁਸੀਂ ਦਾਦੀ ਨੂੰ ਕਹਿੰਦੇ ਹੋ ਵੀ ਪਾਪਾ ਵੀ ਸ਼ਾਇਦ ਸਾਨੂੰ ਕਿਤੇ ਲੈਣ ਆਇਆ ਕਰਨ ਇਸ ਤਰ੍ਹਾਂ ਦੀ?
ਹਾਂਜੀ, ਕਹਿੰਦੇ ਆ।
ਕੀ ਕਹਿੰਦੇ ਹੁੰਦੇ ਜੀ?
ਅਸੀਂ ਕਹਿੰਦੇ ਨੇ, ਦਾਦੀ ਜੀ ਸਾਡਾ ਪਾ ਪਾਪਾ ਕਿਉਂ ਨਹੀਂ ਲੈਣ ਆਉਂਦਾ, ਸਾਰਿਆਂ ਦੇ ਪਾਪਾ ਲੈਣ ਆਉਂਦੇ ਆ।
ਹੂੰ।
ਹੋਰ ਪਾਪਾ ਕੋ ਕਦੀ ਖਿਡੌਣੇ ਵਗੈਰਾ, ਜਦੋਂ ਪਾਪਾ ਜਿੰਦੇ ਸੀ ਉਸ ਟਾਈਮ ਤੇ ਕੀ ਹਾਲਾਤ, ਕੀ ਕੀ ਮੰਗਦੇ ਸੀ ਪਾਪਾ ਕੋਲ ਜਦੋਂ ਪਾਪਾ ਆਉਂਦੇ ਹੁੰਦੇ ਸੀ? ਕਦੀ ਫਰਮਾਇਸ਼ ਕੀਤੀ ਸੀ ਪੈਸਿਆਂ ਦੀ ਜਾਂ ਖਿਡੌਣਿਆਂ ਦੀ ਕਦੀ?
ਹਾਂਜੀ, ਖਿਡੌਣੇ ਮੰਗਦੇ ਹੁੰਦੇ ਹਾਂ ਅਤੇ ਪੈਸੇ।
ਹੂੰ। ਤੇ ਮੈਨੂੰ ਪਤਾ ਲੱਗਾ ਕਹਿੰਦੇ ਪਾਪਾ ਯਾਦ ਕਰਕੇ ਤੁਸੀਂ ਹਜੇ ਵੀ ਮਨ ਭਰ ਆਉਂਦੇ ਹੋ, ਹਜੇ ਵੀ ਰੋ ਪਾਉਂਦੇ ਹੋ, ਹੈਂ?
ਹਾਂਜੀ, ਪਾਪਾ ਦੀ ਬਹੁਤ ਯਾਦ ਆਉਂਦੀ ਆ।
ਬਹੁਤ ਜ਼ਿਆਦਾ ਆਉਂਦੀ ਹੈ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਛੋਟੀ ਜਿਹੀ ਬੱਚੀ ਦਾ ਕਹਿਣਾ ਵੀ ਪਾਪਾ ਦੀ ਯਾਦ ਆਉਂਦੀ ਹੈ ਤੇ ਸਾਰੀ ਉਮਰ ਯਾਦ ਆਉਂਦੀ ਰਹਿਣੀ ਆ, ਕਿਉਂਕਿ ਬੱਚਿਆਂ ਨੂੰ ਜਿਹੜਾ ਉਹਨਾਂ ਦਾ ਬਾਪ ਨਹੀਂ ਮਿਲਣਾ ਅਤੇ ਉਹਨਾਂ ਦਾ ਜਿਹੜਾ ਹਮੇਸ਼ਾ ਦੁੱਖ ਆ ਉਹ ਹਮੇਸ਼ਾ ਜਿਹੜਾ ਬੱਚਿਆਂ ਦੇ ਅ, ਸੀਨੇ ਵਿੱਚ ਰਹਿਣਾ ਵਾ, ਕਿਉਂਕਿ ਛੋਟੀ ਉਮਰ ਹੈ ਪਰ ਬੱਚੇ ਬੜੇ ਸਿਆਣੇ ਹੋ ਗਏ ਨੇ। ਬੰਦੇ ਨੂੰ ਮਾਹੌਲ ਜਿਹੜਾ ਵਾ ਉਹ ਜਿਹੜਾ ਸਮਾਂ ਵਕਤ ਜਿਹੜਾ ਬੱਚਿਆਂ ਨੂੰ ਸਿਆਣਾ ਬਣਾ ਦਿੰਦਾ ਵਾ। ਛੋਟੀ ਉਮਰ ਆ ਪਰ ਗੱਲਾਂ ਬਹੁਤ ਵੱਡੀਆਂ ਬੱਚੀ ਕਰ ਗਈ ਆ। ਤੁਸੀਂ ਦੇਖ ਸਕਦੇ ਹੋ, ਉਸ ਭੈਣ ਨਾਲ ਵੀ ਗੱਲਬਾਤ ਕਰਦੇ ਆ। ਭੈਣੇ, ਸਿਰ ਦਾ ਸਾਈਂ ਚੱਲ ਗਿਆ, ਹਜੇ ਸਾਰੀ ਉਮਰ ਪਈ ਆ, ਬੱਚੇ ਛੋਟੇ ਛੋਟੇ ਆ, ਪਾਲਣ ਦੇ ਆ। ਅ, ਜਦੋਂ ਸਰਦਾਰ ਸੁਖਵਿੰਦਰ ਸਿੰਘ ਹੁੰਦੇ ਸੀ ਉਹਨਾਂ ਦੇ ਸਿਰ ਤੇ ਉੱਤੇ ਕਹਿੰਦਾ ਹਮੇਸ਼ਾ ਆਪਣੇ ਪਤੀ ਸਿਰ ਤੇ ਬੰਦਾ ਐਸ਼ ਕਰਦਾ। ਕਿਸ ਤਰ੍ਹਾਂ ਦੇ ਹਾਲਾਤ ਸੀ, ਕਿੰਨਾ ਸੋਹਣਾ ਘਰ ਦਾ ਗੁਜ਼ਾਰਾ ਚੱਲ ਰਿਹਾ ਸੀ?
ਹਾਂਜੀ, ਵਧੀਆ ਗੁਜ਼ਾਰਾ ਘਰ ਦਾ ਚੱਲ ਰਿਹਾ ਸੀ ਅਤੇ ਸਾਨੂੰ ਕਦੀ ਕਮੀ ਨਹੀਂ ਮਹਿਸੂਸ ਹੋਈ ਵੀ ਕੋਈ ਵੀ ਇੱਦਾਂ ਦੇ ਹਾਲਾਤ ਸਾਨੂੰ ਵੇਖਣੇ ਪੈਣਗੇ ਮਾੜੇ ਉਹਨਾਂ ਦੇ ਹੁੰਦਿਆਂ।
ਤੇ ਮੈਨੂੰ ਇਸ ਜਦੋਂ ਘਰੋਂ ਗਏ ਸੀ ਉਸ ਵਕਤ ਕੀ ਕਹਿ ਕੇ ਗਏ ਸੀ?
ਇਹਨਾਂ
ਕਦੀ ਸੋਚਿਆ ਸੀ ਵੀ ਦੀਵਾਲੀ ਵਾਲੇ ਦਿਨ ਉਹ ਕਾਲੀ ਰਾਤ ਜਾਂ ਕਹਿ ਲਓ ਵੀ ਦੀਵਾਲੀ ਵਾਲੇ ਦਿਨ ਸਾਰੀ ਰਾਤ ਜਿਹੜਾ ਲੋਕੀ ਖੁਸ਼ੀਆਂ ਸਾਂਝੀ ਕਰਦੇ ਨੇ, ਤੁਹਾਡੇ ਵਾਸਤੇ ਕਿਤੇ ਹਨੇਰਾ ਬਣ ਕੇ ਆਊਗਾ ਕਦੀ?
ਹਾਂਜੀ, ਇਹਨਾਂ ਦਾ ਸੁਪਨਾ, ਇਹਨਾਂ ਦਾ ਸਾਨੂੰ ਪਤਾ ਹੀ ਨਹੀਂ ਇਹਨਾਂ ਹਾਲਾਤਾਂ ਦਾ ਵੀ ਸਾਡੇ ਨਾਲ ਦੀਵਾਲੀ ਵਾਲੇ ਦਿਨ ਆਹ ਹਾਦਸਾ ਵਾਪਰੂਗਾ। ਇੱਕਦਮ ਜਦੋਂ ਸਾਨੂੰ ਪਤਾ ਲੱਗਾ ਤਾਂ ਸਾਡੇ ਅੱਖਾਂ ਅੱਗੇ ਹਨੇਰਾ ਹੋ ਗਿਆ। ਸਾਨੂੰ ਤਾਂ ਉਹ ਇੱਕਦਮ ਗਸ਼ਾਂ ਹੀ ਪੈ ਗਈਆਂ ਸੁਣ ਕੇ ਵੀ ਜਦੋਂ ਇਹ ਐਕਸੀਡੈਂਟ ਸੁਣਿਆ ਅਤੇ ਜਦੋਂ ਇਹਨਾਂ ਦੀ ਡੈਥ ਸੁਣੀ ਫਿਰ ਤਾਂ ਸਾਨੂੰ ਪਤਾ ਹੀ ਨਹੀਂ ਨਾ ਲੱਗਾ, ਦਿਮਾਗੀ ਹਾਲਤ ਵੀ ਸਾਡੀ ਖਰਾਬ ਹੋ ਗਈ ਇੱਕਦਮ ਹੀ।
ਕੀ ਕਹਿ ਗਏ ਸੀ ਘਰੋਂ? ਭੈਣ ਨੂੰ ਮਿਲਣ ਵਾਸਤੇ ਗਏ ਸੀ, ਅ, ਕਿੰਨੇ ਕੁ ਚਾਵਾਂ ਨਾਲ ਗਏ ਸੀ ਤੇ ਜਾ ਕੇ ਕੀ ਤੁਹਾਨੂੰ ਅ, ਸਾਂਝਾ ਕੀਤਾ ਸੀ ਉਸ ਟਾਈਮ ਤੇ ਜਾ ਕੇ, ਜਦੋਂ ਘਰ ਜਾਂਦੇ ਆ ਭੈਣ ਦੇ ਕੋਈ ਗੱਲ ਸਾਂਝੀ ਕੀਤੀ ਸੀ ਸਾਡੇ ਨਾਲ?
ਹਾਂਜੀ, ਚਾਵਾਂ ਨਾਲ ਗਏ ਸੀ ਇੱਥੋਂ ਅਤੇ ਕੋਈ ਲੜਾਈ ਝਗੜਾ ਨਹੀਂ ਹੋਇਆ ਸਾਡੇ ਨਾਲ, ਬੜੀ ਸੋਹਣੀ ਸਹਿਮਤੀ ਦੇ ਨਾਲ ਗਏ ਸੀ, ਪਰ ਉੱਥੇ ਜਾ ਕੇ ਪਤਾ ਲੱਗਾ ਅਤੇ ਰਾਹ 'ਚ ਆਉਂਦਿਆਂ ਐਕਸੀਡੈਂਟ ਹੋ ਗਿਆ। ਹਾਂਜੀ।
ਮੈਨੂੰ ਦੱਸੋ ਵੀ ਹੁਣ ਬੱਚੇ ਜਿਹੜੇ ਨੇ ਆਪਣੇ ਪਾਪਾ ਨੂੰ ਕਿੰਨਾ ਕੁ ਯਾਦ ਕਰਦੇ ਨੇ, ਕਿੰਨਾ ਕੁ ਘਰ ਦਾ ਜਿਹੜਾ ਮੈਂ ਬੱਚਿਆਂ ਦੀ ਹਮੇਸ਼ਾ ਚਲੋ ਕਮੀ ਤੇਰੀ ਪਰਮਾਤਮਾ ਪੂਰੀ ਕਰ ਸਕਦਾ ਉਹਨਾਂ ਦੇ ਬਾਪ ਦੀ, ਪਰ ਹਮੇਸ਼ਾ ਬੱਚੇ ਕਿੰਨਾ ਕੁ ਯਾਦ ਕਰਦੇ ਨੇ, ਕਿਹੜੀ ਕਿਹੜੀ ਜਦੋਂ ਕਦੇ ਦਿਨ ਤਿਉਹਾਰ ਹੁੰਦਾ ਉਦੋਂ ਕਿੰਨਾ ਕੁ ਯਾਦ ਕਰਦੇ ਨੇ ਆਪਣੇ ਪਾਪਾ ਨੂੰ?
ਇਹ ਬਹੁਤ ਯਾਦ ਕਰਦੇ ਨੇ ਆਪਣੇ ਬ ਪਾਪਾ ਨੂੰ। ਇਹ ਜਦੋਂ ਕਿਤੇ ਮੇਲਾ ਆਉਂਦਾ ਤਾਂ ਕਹਿੰਦੇ ਕਿ ਖਿਡੌਣੇ ਲੈ ਕੇ ਤੁਹਾਨੂੰ ਪਾਪਾ ਦਿੰਦਾ ਸੀ, ਸਾਨੂੰ ਝੂਟੇ ਵੀ ਦਵਾਉਂਦਾ ਹੁੰਦਾ ਸੀ ਅਤੇ ਤੁਸੀਂ ਸਾਨੂੰ ਝੂਟੇ ਨਹੀਂ ਦਵਾਉਂਦੇ। ਫਿਰ ਅਸੀਂ ਇਹਨਾਂ ਨੂੰ ਜੋ ਵੀ ਕਹਿੰਦੇ ਸਾਨੂੰ ਇਹਨਾਂ ਦਾ ਕਹਿਣਾ ਮੰਨਣਾ ਪੈਂਦਾ। ਹਾਂਜੀ, ਇਹਨਾਂ ਦੇ ਪਾਪਾ ਦੇ ਨਾਲ ਬਹੁਤ ਪ੍ਰੇਮ ਸੀ ਇਹਨਾਂ ਦਾ ਅਤੇ ਬਹੁਤ ਰੋਂਦੇ ਨੇ ਯਾਦ ਕਰਕੇ ਉਹਨਾਂ ਨੂੰ।
ਤੇ ਮੈਨੂੰ ਦੱਸੋ ਵੀ ਜਿਵੇਂ ਸਕੂਲ ਪੇਰੈਂਟਸ ਮੀਟਿੰਗ ਹੁੰਦੀ ਆ, ਤੁਸੀਂ ਜਾਂਦੇ ਹੋ ਤੇ ਕਦੀ ਇਹ ਚੀਜ਼ ਦਾ ਮਨ 'ਚ ਦੁੱਖ ਹੁੰਦਾ ਵੀ ਸ਼ਾਇਦ ਪਾਪਾ ਆਉਂਦੇ ਤੇ ਪਾਪਾ ਵੀ ਜਾਂਦੇ ਸਾਡੇ ਨਾਲ ਜਿਵੇਂ ਬਾਕੀ ਦੇ ਪਾਪਾ ਆਉਂਦੇ ਨੇ?
ਹਾਂਜੀ, ਇਹਨਾਂ ਨੂੰ ਦੁੱਖ ਹੁੰਦਾ ਹੈ ਜਦੋਂ ਇਹਨਾਂ ਦੀ ਦਾਦੀ ਲੈਣ ਜਾਂਦੇ ਨੇ, ਪੈਦਲ ਹੀ ਜਾਂਦੇ ਅਤੇ ਪੈਦਲ ਹੀ ਆਉਂਦੇ ਨੇ। ਫਿਰ ਇਹਨਾਂ ਨੂੰ ਬਹੁਤ ਦੁੱਖ ਹੁੰਦਾ ਵੀ ਆਪਾਂ ਵੀ ਦਾਦੀ ਸਾਡੀ ਆਉਂਦੇ ਨੇ ਗਰਮੀ 'ਚ ਸਾਨੂੰ ਲੈ ਕੇ ਅਤੇ ਨਾਲ ਹੀ ਲੈਣ ਜਾਂ ਛੱਡ ਕੇ ਆਉਂਦੇ ਨੇ, ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਅਤੇ ਪਾਪਾ ਆਉਂਦੇ ਸੀ ਅਤੇ ਮੋਟਰਸਾਈਕਲ 'ਤੇ ਜਾਂਦੇ ਸੀ ਅਤੇ ਸਾਨੂੰ ਲੈ ਕੇ ਆਉਂਦੇ ਸੀ। ਹਾਂਜੀ, ਇਹਨਾਂ ਨੂੰ ਇਹੋ ਚੇਤਾ ਆਉਂਦਾ ਨੇ ਅਤੇ ਫਿਰ ਪਰੇਸ਼ਾਨ ਹੁੰਦੇ।
ਤੇ ਮੈਨੂੰ ਇਸ ਵੀ ਜਿਸ ਤਰ੍ਹਾਂ ਦੇ ਹਾਲਾਤ ਹੋ ਗਏ ਨੇ, ਜਿਵੇਂ ਕਹਿੰਦੇ ਘਰ ਦਾ ਮੁਖੀਆ ਜਦੋਂ ਚਲੇ ਜਾਵੇ ਕਮਾਉਣ ਵਾਲਾ, ਤਾਂ ਉਸ ਤੋਂ ਬਾਅਦ ਘਰ ਦੇ ਹਾਲਾਤ ਵੱਧ ਤੋਂ ਬੱਤਰ ਹੋ ਜਾਂਦੇ ਨੇ। ਇਹ ਸੁਪਨਾ ਕੀ ਦੇਖਿਆ ਸੁਖਵਿੰਦਰ ਨੇ? ਪਹਿਲੋਂ ਹਾਲਾਤ ਕੀ ਸੀ ਇਸ ਘਰ ਦੇ? ਅਸੀਂ ਦੇਖਿਆ ਵੀ ਜਦੋਂ ਨਵਾਂ ਘਰ ਬਣਾਇਆ, ਉਹਨੂੰ ਨਸੀਬ ਨਹੀਂ ਹੋਇਆ ਵਿਚਾਰੇ ਨੂੰ ਇਸ ਘਰ ਵਿੱਚ ਰਹਿਣਾ। ਉਸ ਤੋਂ ਬਾਅਦ ਉਹਦਾ ਐਕਸੀਡੈਂਟ ਹੋ ਜਾਂਦਾ, ਪਰਮਾਤਮਾ ਜੋ ਭਾਣਾ ਮੰਨਣਾ ਪੈਂਦਾ। ਕਿਹੜੇ ਸੁਪਨਿਆਂ ਦੇਖਿਆ ਸੀ ਘਰ ਬਣਾਉਣ ਵਾਸਤੇ ਜਿਹੜਾ ਘਰ?
ਉਹਨਾਂ ਨੇ ਸੁਪਨਾ ਵੇਖਿਆ ਸੀ ਤੇ ਵਧੀਆ ਘਰ ਬਣਾਵਾਂਗੇ ਤੇ ਹੇਠਾਂ ਵੀ ਪਲੇਟਾਂ ਲਵਾ ਕੇ ਦੇਵਾਂਗਾ ਤੁਹਾਨੂੰ ਵਧੀਆ, ਤੁਹਾਨੂੰ ਪੋਚਾ ਫੇਰਨ ਦੀ ਲੋੜ ਨਹੀਂ ਪੈਣੀ। ਅਗਲੇ ਸਾਲ ਤੁਸੀਂ ਹੁਣ ਪੋਚਾ ਨਾ ਫੇਰੋਗੀਆਂ, ਤੁਹਾਨੂੰ ਹੁਣ ਪਲੇਟਾਂ ਲਵਾ ਦੇਣੀਆਂ ਹੇਠਾਂ ਵੀ ਤੇ ਅੰਦਰ ਵੀ ਵਾਲਪੇਪਰ ਲਵਾ ਦੇਣੇ ਸਾਰੇ ਕਮਰਿਆਂ 'ਚ। ਕਹਿੰਦੇ ਵਧੀਆ ਕੋਠੀ ਤਿਆਰ ਕਰ ਲੈਣੀ ਆਪਾਂ।
ਪਰ ਕੀ ਲੱਗਦਾ ਨਹੀਂ ਕਿਤੇ ਸਭ ਕੁਝ ਅਧੂਰਾ ਰਹਿ ਗਿਆ ਵਾ, ਸੁਪਨੇ ਵੀ ਅਧੂਰੇ ਰਹਿ ਗਏ ਨੇ? ਅੱਜ ਪਲੇਟਾਂ ਦੀ ਥਾਂ ਉਹ ਕੱਚਾ ਥਾਂ ਰਹਿ ਗਿਆ ਵਾ, ਕੰਧਾਂ ਤੱਕ ਨਹੀਂ ਪਲਸਤਰ ਹੋਈਆਂ, ਵਾਲਪੇਪਰ ਵੀ, ਸਭ ਕੁਝ ਸੁਪਨਾ ਅਧੂਰਾ ਰਹਿ ਗਿਆ ਵਾ। ਕੀ ਲੱਗਦਾ ਨਹੀਂ ਜੇਕਰ ਹੁੰਦੇ ਅੱਜ ਘਰ ਸਭ ਜਿਹੜਾ ਵਾ ਸਵਰਗ ਬਣ ਕੇ ਬਣ ਰਹਿ ਜਾਣਾ ਸੀ?
ਹਾਂਜੀ, ਲੱਗਦਾ ਇਹੋ ਚਿੰਤਾ ਲੱਗੀ ਰਹਿੰਦੀ ਤੇ ਅੱਜ ਹੁੰਦੇ ਤੇ ਇਹਨਾਂ ਨੇ ਹੁਣ ਕੋਠੀ ਤਿਆਰ ਕਰ ਲੈਣੀ ਸੀ ਆਪਣੀ, ਤੇ ਇਹੋ ਕਮੀ ਮਹਿਸੂਸ ਹੁੰਦੀ ਰਹਿੰਦੀ ਹੈ ਹਰ ਵੇਲੇ।
ਹੁਣ ਬੱਚਿਆਂ ਦੀ ਗਾਂਹ ਪਰਵਰਿਸ਼ ਕਰਨੀ ਆ, ਬੱਚਿਆਂ ਦਾ ਪਾਲਣ ਪੋਸ਼ਣ ਕਰਨਾ, ਇਕੱਲੇ ਤੁਸੀਂ ਕਿਸ ਤਰ੍ਹਾਂ ਕਰੋਗੇ? ਤੁਹਾਡੀ ਵੀ ਸੱਸ ਜਿਹੜੀ ਆ, ਮਾਤਾ ਜੀ, ਉਹ ਵੀ ਬਜ਼ੁਰਗ ਨੇ। ਕਿਸ ਤਰ੍ਹਾਂ ਫਿਰ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਵਾ, ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ? ਘਰ ਦਾ ਵੀ ਰਾਸ਼ਨ ਪਾਣੀ ਖਿਲਾਉਣਾ ਦਾ ਕਿਸ ਤਰ੍ਹਾਂ ਸਾਰਾ ਚਲਾਉਂਦੇ ਸਾਰਾ?
ਇਸ ਤਰ੍ਹਾਂ ਹੀ ਭੈਣ ਭਰਾ ਹੀ ਸਾਡੀ ਮਦਦ ਕਰਦੇ ਥੋੜ੍ਹੀ ਬਹੁਤੀ ਤੇ ਜਾਂ ਅਸੀਂ ਪੈਨਸ਼ਨ ਤੋਂ ਆਪਣਾ ਗੁਜ਼ਾਰਾ ਕਰਦੇ ਹਾਂ। ਹਾਂਜੀ, ਪੈਲੀ ਥੋੜ੍ਹੀ ਜਿਹੀ ਤੇ ਉਹ ਵੀ ਸਾਡੀ ਉਹਨਾਂ 'ਤੇ ਲੱਗ ਗਈ, ਉਹਨਾਂ ਦਾ ਇਲਾਜ ਕਰਵਾਇਆ ਆਪਾਂ। ਥੋੜ੍ਹੀ ਬਹੁਤੀ ਪੈਲੀ, ਇੰਨੀ ਵੀ ਨਹੀਂ ਹੈਗੀ, ਆਮਦਨ ਘੱਟ ਜੇ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਸਮਾਜ ਸੇਵੀ ਨੇ, ਐਨ ਆਰ ਆਈ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਨੂੰ ਇਹੋ ਕਹਿਣਾ ਚਾਹਾਂਗੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਸਾਡੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਜਾਵੇ, ਬੱਚਿਆਂ ਦੀ ਮਦਦ ਕੀਤੀ ਜਾਵੇ ਸਾਡਿਆਂ ਦੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਕੁਛ ਘਰ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਸੁਖਵਿੰਦਰ ਦੇ ਘਰ ਦੀਆਂ ਤੇ ਉਹਨਾਂ ਦਾ ਬੇਟਾ ਸਾਡੇ ਨਾਲ ਆ। ਅ, ਪੁੱਤ, ਕੀ ਨਾਂ ਤੁਹਾਡਾ?
ਰਾਜਦੀਪ ਸਿੰਘ।
ਰਾਜਦੀਪ ਸਿੰਘ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੈਵਨਥ 'ਚ।
ਸੈਵਨਥ ਪੜ੍ਹਦੇ ਹੋ ਤੇ ਉਹ ਭੈਣ ਤੋਂ ਵੱਡੇ ਹੋ। ਪਾਪਾ ਦੀ ਕਿੰਨੀ ਕੀ ਆਉਂਦੀ ਯਾਦ ਜਦੋਂ ਇਕੱਲਿਆਂ ਬੈਠੇ ਹੁੰਦੇ ਹੋ ਜਾਂ ਸਕੂਲ ਕਿਤੇ, ਯਾਦ ਆਉਂਦੀ ਤੁਹਾਨੂੰ ਪਾਪਾ ਦੀ?
ਹਾਂਜੀ, ਬੜੀ ਯਾਦ ਆਉਂਦੀ ਜਦੋਂ ਸਾਰੇ ਸਾਰੇ ਬੱਚਿਆਂ ਦੇ ਪਾਪਾ ਲੈਣ ਆਉਂਦੇ ਆ, ਸਾਡੇ ਨਹੀਂ ਆਉਂਦੇ।
ਤੇ ਸਾਨੂੰ ਦੱਸਣ ਦੇ ਘਰ ਦੇ ਕਹਿੰਦੇ ਤੁਸੀਂ ਅੰਦਰ ਅੰਦਰ ਹੀ ਮਨ 'ਚ ਪਾਪਾ ਨੂੰ ਬਹੁਤ ਯਾਦ ਕਰਦੇ ਹੋ। ਕੁੜੀ ਤੇ ਕਹਿੰਦੇ ਰੋ ਕੇ ਆਪਣਾ ਮਨ ਹੌਲਾ ਕਰ ਲੈਂਦੀ ਆ, ਪਰ ਤੁਹਾਡਾ ਜਿਹੜਾ ਮਨ ਹੈ ਤੁਸੀਂ ਅੰਦਰ ਬੈਠੇ ਕਹਿੰਦੇ ਰੋਂਦੇ ਹੁੰਦੇ ਹੋ।
ਹਾਂਜੀ।
ਹੂੰ। ਪਾਪਾ ਨਾਲ ਉਹ ਦਿਨ ਯਾਦ ਹੈ ਕੋਈ ਸੁਪਨੇ ਜਿਹੜੇ ਪਾਪਾ ਨਾਲ ਉਸ ਸਮੇਂ ਕੋਈ ਬਤੀਤ ਕੀਤੇ ਹੋਣ, ਕੋਈ ਯਾਦ ਆਉਂਦੇ ਪਾਪਾ ਨੇ ਵਕਤ ਜਿਹੜਾ ਪਾਪਾ ਨਾਲ ਕਟਾਇਆ ਸੀ? ਕਿਤੇ ਬਾਜ਼ਾਰ ਗਏ ਹੋਣ, ਕੋਈ ਸਮਾਨ ਲੈ ਕੇ ਦਿੱਤਾ ਹੋਵੇ ਪਾਪਾ ਪਾਪਾ ਨੇ?
ਹਾਂਜੀ।
ਕੀ ਲੈ ਕੇ ਦਿੱਤਾ?
ਇਹ ਸਾਈਕਲ ਲੈ ਕੇ ਦਿੱਤਾ ਸੀ, ਮੈਂ ਬੜਾ ਰੋਇਆ ਸੀ ਮੈਂ, ਪਾਪਾ ਮੈਂ ਸਾਈਕਲ ਲੈਣਾ ਹੀ ਲੈਣਾ, ਮੈਨੂੰ ਅੱਜ ਹੀ ਲਿਆ ਕੇ ਦਿਓ।
ਹੂੰ
ਫਿਰ ਉਹਨਾਂ ਨੇ ਸਾਈਕਲ ਲਿਆ ਕੇ ਦਿੱਤਾ ਸੀ।
ਹੂੰ। ਕੀ ਲੱਗਦਾ ਨਹੀਂ ਅੱਜ ਜੇਕਰ ਪਾਪਾ ਹੁੰਦੇ ਸ਼ਾਇਦ ਹੁਣ ਤੈਨੂੰ ਮੋਟਰਸਾਈਕਲ ਵਗੈਰਾ ਲੈ ਕੇ ਦਿੰਦੇ ਜਾਂ ਹੋਰ ਤੇਰੇ ਸੁਪਨੇ ਜਿਹੜੇ ਪੂਰੇ ਕਰਦੇ?
ਹਾਂਜੀ, ਜੇ ਪਾਪਾ ਮੇਰੇ ਹੁੰਦੇ ਉਹਨਾਂ ਨੇ ਮੋਟਰਸਾਈਕਲ ਵੀ ਹੁਣੇ ਲੈ ਦੇਣਾ।
ਹੂੰ।
ਕੀ ਸ- ਸੋਚਿਆ ਸੀ ਵੱਡੇ ਹੋ ਕੇ ਪਾਪਾ ਕੀ ਬਣਾਉਣਾ ਚਾਹੁੰਦੇ ਸੀ ਦੋਵਾਂ ਭੈਣ ਭਰਾਵਾਂ ਨੂੰ ਤੁਹਾਨੂੰ?
ਬਾਹਰ ਭੇਜਣਾ ਚਾਹੁੰਦੇ।
ਬਿਲਕੁਲ ਜੀ, ਘਰ ਦੇ ਹਾਲਾਤ ਤੁਹਾਨੂੰ ਦਿਖਾਏ ਨੇ, ਉਸ ਪਰਿਵਾਰ ਦੀਆਂ ਤਸਵੀਰਾਂ ਜ਼ਰੂਰ ਸਾਂਝੀ ਕੀਤੀਆਂ ਵਾ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦਾ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਿਓ ਅੱਗੇ ਆ ਕੇ, ਕਿਉਂਕਿ ਪਰਿਵਾਰ ਦਾ ਮੁਖੀਆ ਸੀ ਇਕੱਲਾ ਸਰਦਾਰ ਸੁਖਵਿੰਦਰ ਸਿੰਘ ਜਿਹੜਾ ਦੁਨੀਆ ਤੋਂ ਚਲ ਗਿਆ। ਉਸ ਤੋਂ ਬਾਅਦ ਘਰ ਦੇ ਹਾਲਾਤ ਕੀ ਹੋ ਗਏ ਨੇ। ਬਜ਼ੁਰਗ ਮਾਤਾ ਵਾ, ਧਰਮ ਪਤਨੀ ਆ, ਛੋਟੇ ਛੋਟੇ ਬੱਚੇ ਨੇ। ਤੁਸੀਂ ਦੇਖ ਸਕਦੇ ਹੋ ਧੀ ਦੀ ਅੱਖਾਂ ਵਿੱਚ ਵੀ ਅੱਜ ਵੀ ਆਪਣੇ ਪਾਪਾ ਨੂੰ ਯਾਦ ਕਰਕੇ ਅੱਖਾਂ ਜ਼ਰੂਰ ਨਰਮ ਹੋ ਜਾਂਦੀਆਂ ਨੇ, ਹਮੇਸ਼ਾ ਯਾਦ ਕਰਦੀ ਨੇ ਤੇ ਹਮੇਸ਼ਾ ਜਿਹੜਾ ਦਰਦ ਆ ਉਹਨਾਂ ਦੇ ਬੱਚਿਆਂ ਦੇ ਦਿਲ ਵਿੱਚ ਰਹਿਣਾ ਹੀ ਆ ਪਰਿਵਾਰ ਦੇ, ਕਿਉਂਕਿ ਜਿਹਦਾ ਘਰ ਦਾ ਜੀ ਚਲੇ ਜਾਂਦਾ ਉਹ ਕਦੀ ਨਹੀਂ ਭੁੱਲ ਸਕਦੇ। ਤੇ ਖਾਸ ਕਰਕੇ ਜਿਹੜਾ ਦਿਨ ਆ ਦੀਵਾਲੀ ਵਾਲਾ ਦਿਨ, ਉਹ ਜਿਹੜਾ ਮੈਂ ਕਹੂੰਗਾ ਇੱਕ ਲੋਕਾਂ ਵਾਸਤੇ ਭਾਵੇਂ ਬੜੀ ਖੁਸ਼ੀ ਦਾ ਦਿਨ ਹੋਊਗਾ, ਪਰ ਇਹਨਾਂ ਪਰਿਵਾਰ ਵਾਸਤੇ ਕਿਤੇ ਕਾਲ ਬਣ ਕੇ ਜਿਹੜੀ ਦੀਵਾਲੀ ਆਈ ਆ, ਹਮੇਸ਼ਾ ਇਹ ਪਰਿਵਾਰ ਜਿਹੜਾ ਯਾਦ ਕਰਦੇ ਆ। ਤੇ ਅੱਜ ਭੈਣ ਸਰਦਾ- ਅ, ਸਰਦਾਰ ਦਲਜੀਤ ਸਿੰਘ ਆਏ ਨੇ, ਪੰਜਾਬ ਪੁਲਿਸ ਦੇ ਸਬ ਇੰਸਪੈਕਟਰ, ਅੱਜ ਮਦਦ ਕਰਨ ਵਾਸਤੇ। ਕਦੀ ਸੋਚਿਆ ਸੀ ਇਸ ਤਰ੍ਹਾਂ ਆਉਣਗੇ ਮਦਦ ਵਾਸਤੇ ਪੁਲਿਸ ਵਾਲੇ?
ਨਹੀਂ, ਇਹਨਾਂ ਦਾ ਇੰਨਾ ਸੁਪਨਾ ਸਾਨੂੰ ਸੋਚਿਆ ਵੀ ਨਹੀਂ ਸੀ ਕਦੀ ਵੀ ਇਹ ਸਾਡੇ ਇਹ ਗੱਲ ਬਣੇਗੀ ਤੇ ਇਹਨਾਂ ਹਾਲਾਤਾਂ 'ਚ ਅਸੀਂ ਰਵਾਂਗੇ, ਵੀਡੀਓ ਬਣਾਵਾਂਗੇ। ਹਾਂਜੀ।
ਕੀ ਲੱਗਦਾ ਨਹੀਂ ਅੱਜ ਕਿਤੇ ਮਜਬੂਰੀ ਬਣ ਗਈ ਆ ਤੁਹਾਡੀ ਵੀ ਵੀਡੀਓ ਬਣਾਉਣੀ, ਜਾਂ ਸ਼ਾਇਦ ਪਰਿਵਾਰ ਵਾਸਤੇ ਕੋਈ ਦਾਨੀ ਸੱਜਣ, ਕੋਈ ਸਮਾਜ ਸੇਵੀ ਸ਼ਾਇਦ ਅੱਗੇ ਆਵੇ? ਕੀ ਲੱਗਦਾ ਨਹੀਂ ਕਿਤੇ ਮਜਬੂਰੀ ਹੋ ਗਈ ਤੁਹਾਡੀ?
ਹਾਂਜੀ, ਮਜਬੂਰੀ ਤੇ ਤਾਂ ਹੀ ਆਪਾਂ ਇਹ ਕਦਮ ਚੁੱਕਿਆ ਤੇ ਇਹਨਾਂ ਨੂੰ ਵੀ ਸਾਨੂੰ ਕਿਸੇ ਨੇ ਦੱਸਿਆ ਇਹਨਾਂ ਬਾਰੇ ਵੀ ਬਹੁਤ ਮਦਦ ਕਰਦੇ ਆ, ਤੇ ਫਿਰ ਆਪਾਂ ਇਹਨਾਂ ਨੂੰ ਫੋਨ ਕਰਕੇ ਬੁਲਾਇਆ। ਹਾਂਜੀ, ਤੇ ਉਹ ਫਿਰ ਸਾਨੂੰ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਉਹਨਾਂ ਨੇ, ਘਰ ਆਏ, ਰਾਸ਼ਨ ਦੇ ਕੇ ਗਏ ਨੇ ਤੇ ਬੁੱਕਾਂ ਕਾਪੀਆਂ ਬੱਚਿਆਂ ਨੂੰ ਦੇ ਕੇ ਗਏ ਨੇ। ਹਾਂਜੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ, ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਕਰਿਓ। ਸਰਦਾਰ ਦਲਜੀਤ ਸਿੰਘ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿ ਅਕਸਰ ਲੋੜਵੰਦ ਪਰਿਵਾਰਾਂ ਦੀ ਸਾਰ ਲੈਂਦੇ ਨੇ, ਮਦਦ ਕਰਦੇ ਨੇ। ਅੱਜ ਵੀ ਇਸ ਪਰਿਵਾਰ ਦੀ ਮਦਦ ਵਾਸਤੇ ਆਏ ਨੇ। ਸਰਦਾਰ ਜੀ, ਕਿਸ ਤਰ੍ਹਾਂ ਪਰਿਵਾਰ ਬਾਰੇ ਪਤਾ ਲੱਗਾ? ਤੇ ਅਸੀਂ ਦੇਖਿਆ ਜਦੋਂ ਤੁਸੀਂ ਆਏ ਸੀ ਬੱਚਿਆਂ ਦੇ ਚਿਹਰੇ ਖੁਸ਼ੀ ਆ ਗਈ, ਪਰ ਤੁਹਾਡੀਆਂ ਅੱਖਾਂ ਨਰਮ ਹੋ ਗਈਆਂ ਸੀ, ਕੀ ਕਾਰਨ ਕੀ ਬਣਿਆ?
ਦੇਖੋ ਜੀ, ਸਾਨੂੰ ਇੱਕ ਫੋਨ ਆਇਆ ਸੀਗਾ। ਫੋਨ ਜਦੋਂ ਆਇਆ ਸੀਗਾ ਅੱਜ ਵਾਹ ਪੰਜ ਸੱਤ ਦਸ ਦਿਨ ਹੋ ਗਏ ਆ। ਅਤੇ ਉਹ ਜਦੋਂ ਫੋਨ ਆਇਆ ਸੀ ਮੈਂ ਦੁਬਾਰਾ ਇਹਨਾਂ ਦਾ ਨੰਬਰ ਨਹੀਂ ਸੀ ਮਿਲਿਆ, ਅਤੇ ਮੈਂ ਦੋ ਚਾਰ ਦਿਨ ਪਹਿਲਾਂ ਵੀ ਮੈਂ ਕੋਸ਼ਿਸ਼ ਕੀਤੀ ਸੀ ਮੈਂ ਇਹਨਾਂ ਨਾਲ ਕੰਟੈਕਟ ਕਰਾਂ। ਫਿਰ ਮੈਂ ਇੱਕ ਦਿਨ ਫੋਨ ਆਇਆ ਸੀ ਅਤੇ ਮੈਂ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ। ਸਰਪੰਚ ਨੇ ਕਿਹਾ ਕਿ ਬਹੁਤ ਹੀ ਲੋੜਵੰਦ ਪਰਿਵਾਰ ਆ ਅਤੇ ਤੁਸੀਂ ਜੇ ਇਹਨਾਂ ਦਾ ਅਪਰੋਚ ਕਰ ਲਓ ਤਾਂ ਬੜੀ ਮਿਹਰਬਾਨੀ ਹੋਏਗੀ ਅਤੇ ਅਸੀਂ ਵੀ ਇਹਨਾਂ ਦੀ ਹੈਲਪ ਕਰਦੇ ਹਾਂ। ਸੋ ਅੱਜ ਜਿਹੜਾ ਮੈਂ ਉਹ ਦੁੱਖ ਦੇਖਿਆ ਸੀ, ਮੈਂ ਸੁਣਿਆ ਸੀ, ਪਰ ਮੈਨੂੰ ਇੰਨਾ ਲੱਗਿਆ ਨਹੀਂ। ਪਰ ਜਦੋਂ ਮੈਂ ਇੱਥੇ ਆਇਆ ਨਾ, ਮੈਂ ਉਹ ਬਿਆਨ ਨਹੀਂ ਕਰ ਸਕਦਾ ਵੀ ਇਹੋ ਜਿਹੇ ਹਾਲਾਤ ਵੀ ਹੋ ਸਕਦੇ ਆ ਵੀ ਇੱਕ ਬੰਦਾ ਕੋਈ ਪ੍ਰਦੇਸ਼ ਗਿਆ ਹੋਵੇ, ਉਹ ਕਮਾਈ ਕਰਕੇ ਦੋ ਚਾਰ ਸਾਲ ਬਾਅਦ ਆ ਜਾਏ, ਕੋਈ ਬੰਦਾ ਹਸਪਤਾਲ ਗਿਆ ਹੋਵੇ, ਹਾਂ, ਅਤੇ ਉਹ ਵੀ ਵਾਪਸ ਆ ਜਾਂਦਾ ਜਾਂ ਉਹ ਠੀਕ ਹੋ ਕੇ ਵਾਪਸ ਆ ਜਾਂਦਾ।
ਕੁੜੀ ਰਹਿੰਦੀ ਹੈ,
ਪਰ ਇਹਨਾਂ ਦਾ ਜਿਹੜਾ ਘਰ ਦਾ ਮੁਖੀ ਸੀਗਾ ਸੁਖਵਿੰਦਰ ਸਿੰਘ, ਉਹ ਤਾਂ ਸਾਰੇ ਹੱਥੀਂ ਇਹਨਾਂ ਕਾਰਜ ਕੀਤੇ ਅਤੇ ਉਹ ਵਾਪਸ ਤਾਂ ਆਉਣੇ ਨਹੀਂ। ਅਤੇ ਇਹਨਾਂ ਬੱਚਿਆਂ ਦਾ ਜਿੱਦਾਂ ਬੱਚਿਆਂ ਨੂੰ ਕਹਿੰਦੇ ਕਿ ਸਾਨੂੰ ਸਕੂਲ ਛੱਡਣ ਵਾਸਤੇ ਜਦੋਂ ਵੀ ਕੋਈ ਦਿਨ ਤਿਉਹਾਰ ਆਉਂਦਾ, ਉਹ ਯਾਦਾਂ ਉਹ ਜਿਹੜੇ ਤੋਹਫੇ ਦਿੰਦੇ ਸੀ ਜਾਂ ਉਹ ਚੀਜ਼ਾਂ ਜਿਹੜੀਆਂ ਡਿਮਾਂਡ ਬੱਚਿਆਂ ਦੀ ਹੁੰਦੀ ਅੱਜ ਕੱਲ੍ਹ, ਹਰੇਕ ਬੱਚਾ ਮੰਗਦਾ ਆਪਣੇ ਪਾਕ ਪਾਪਾ ਵੀ ਸ਼ਾਮ ਨੂੰ ਪਾਪਾ ਕੀ ਲੈ ਕੇ ਆਓਗੇ। ਅਤੇ ਇਹ ਬੱਚਿਆਂ ਦੀਆਂ ਆਸਾਂ, ਇਹਨਾਂ ਦੀਆਂ ਜਿਹੜੀਆਂ ਜਿਹੜੇ ਤ੍ਰਿਸ਼ਨਾਵਾਂ ਜਾਂ ਇਹਨਾਂ ਨੂੰ ਅਸੀਂ ਜੋ ਵੀ ਡਿਮਾਂਡ ਕਰਦੇ ਅਤੇ ਅਸੀਂ ਉਹ ਕੌਣ ਪੂਰੀ ਕਰੇਗਾ? ਇਹ ਜਿਹੜੇ ਮਾਤਾ ਜੀ ਸੀ, ਇਹਨਾਂ ਦੇ ਜਿਹੜੇ ਘਰ ਵਾਲੇ ਸੀ, ਉਹਨਾਂ ਦਾ ਸੁੱਖ ਬੱਚੇ ਨੂੰ ਨਹੀਂ ਮਿਲਿਆ ਅਤੇ ਬੱਚੇ ਨੂੰ ਆਪਣੇ ਬੱਚਿਆਂ ਦਾ ਸੁੱਖ ਨਹੀਂ ਮਿਲਿਆ। ਅਤੇ ਕਿੱਡੀ ਵੱਡੀ ਇੱਕ ਤਰਾਸਦੀ ਆ ਕਿ ਪਰਮਾਤਮਾ ਉਹਨੂੰ ਛੋਟੀ ਉਮਰ 'ਚ ਲੈ ਗਿਆ ਅਤੇ ਜਿਹੜੇ ਛੋਟੇ ਬੱਚੇ ਅਜੇ ਕਿ ਜਿਹੜੇ ਚੱਲਣਾ ਵੀ ਨਹੀਂ ਸਿੱਖ ਪਾਏ, ਇਹ ਬੱਚਿਆਂ ਦੇ ਉੱਤੇ ਇੱਕ ਬੜੀ ਵੱਡੀ ਪੰਡ ਡਿੱਗ ਪਈ ਆ। ਸੋ ਇਹ ਇੱਕ ਬਹੁਤ ਵੱਡੇ ਕੀ ਘਾਟਾ ਨਾ ਜ਼ਿੰਦਗੀ 'ਚ ਪੂਰਾ ਹੋਣ ਵਾਲਾ ਘਾਟਾ ਵਾ, ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਪਰ ਭੈਣ ਜਿੱਦਾਂ ਇੰਨਾ ਰੋਂਦੀ ਹੈ ਨਾ, ਮੈਂ ਉਹ ਮੈਂ ਉਹਦੇ ਵੱਲ ਵੇਖ ਕੇ ਜ਼ਿਆਦਾ ਭਾਵੁਕ ਹੋਇਆ ਵੀ ਉਹ ਵੀ ਮੈਂ ਤਾਂ ਘੜੀ ਦੀ ਘੜੀ ਆਇਆ ਅਤੇ ਮੈਂ ਭਾਵੁਕ ਹੋ ਗਿਆ, ਅਤੇ ਜਿਹੜੇ ਇਸ ਘਰ ਵਿੱਚ ਰਹਿ ਰਹੇ ਉਹਨਾਂ ਦਾ ਕੀ ਬਣੂਗਾ।
ਅਸੀਂ ਭੈਣ ਨਾਲ ਜੋ ਗੱਲਬਾਤ ਕੀਤੀ ਨਾ, ਤਾਂ ਭੈਣ ਦਾ ਕਹਿਣਾ ਸੀ ਜਦੋਂ ਉਹਨਾਂ ਦਾ ਘਰ ਵਾਲਾ ਸਰਦਾਰ ਸੁਖਵਿੰਦਰ ਸਿੰਘ ਜਿੰਦਾ ਸੀ ਨਾ, ਤੇ ਉਹਨੇ ਕਿਹਾ ਸੀ ਵੀ ਤੁਹਾਨੂੰ ਰਾਣੀ ਬਣਾ ਕੇ ਰੱਖਣਾ ਵਾ, ਇਹ ਜਿਹੜਾ ਘਰ ਆ ਨਾ, ਜਿਹੜੀ ਕੋਠੀ ਤਿਆਰ ਕਰਨੀ ਆ, ਕਹਿੰਦੇ ਵੀ ਤੁਸੀਂ ਕਦੀ ਪੋਚਾ ਨਹੀਂ ਮਾਰਨਾ, ਇੱਥੇ ਟੈਲਾਂ ਤੱਕ ਲੱਗ ਜਾਣੀਆਂ ਨੇ। ਪਰ ਸੁਪਨਾ ਅਧੂਰਾ ਰਹਿ ਗਿਆ, ਨਾ ਟੈਲਾਂ ਲੱਗ ਸਕੀਆਂ, ਨਾ ਕੰਧਾਂ ਦੇ ਵਾਲਪੇਪਰ ਲੱਗ ਸਕਿਆ। ਅੱਜ ਵੀ ਜਿੱਥੇ ਸੁਖਵਿੰਦਰ ਸਿੰਘ ਨੇ ਇੱਟ ਲਵਾਈ ਸੀ, ਉਹ ਇੱਟ ਲੱਗੀ ਆ, ਉਸ ਤੋਂ ਪਰਿਵਾਰ ਪਰਿਵਾਰ ਕੋਈ ਇੱਕ ਇੱਟ ਤੱਕ ਨਹੀਂ ਲੱਗੀ ਇਸ ਘਰ ਵਿੱਚ।
ਵੇਖੋ ਜੀ, ਜਿਹੜੇ ਸਾਡੇ ਸੱਜਣ ਜਾਂ ਵੇਖ ਰਹੇ ਵੀਡੀਓ ਦਰਸ਼ਕ, ਉਹਨਾਂ ਵਿੱਚ ਕੋਈ ਨਾ ਕੋਈ ਪਰਮਾਤਮਾ ਨੇ ਫਰਿਸ਼ਤਾ ਬਣਾ ਕੇ ਭੇਜਣਾ ਅਤੇ ਉਹਨਾਂ ਨੇ ਇਹਨਾਂ ਦੀ ਸੁਣਵਾਈ ਕਰ ਦੇਣੀ ਹੈ। ਮੈਂ ਤਾਂ ਕੁਛ ਕਹਿਣਾ ਨਹੀਂ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਵਾਕਿਆ ਜਿੱਥੇ ਲੋੜ ਹੈਗੀ, ਜਿੱਥੇ ਲੋੜਵੰਦ ਹੈ, ਅਸੀਂ ਉਹਨਾਂ ਦੀ ਵੀਡੀਓ ਪਾਉਂਦੇ ਹਾਂ, ਅਸੀਂ ਉਹਨਾਂ ਦੀ ਜਿਹੜੀ ਆਵਾਜ਼ ਹੈ ਉਹਨਾਂ ਦੇ ਕੰਨਾਂ ਤੱਕ ਪਹੁੰਚਾਉਂਦੇ। ਜਿਹੜੇ ਦਾਨੀ ਸੱਜਣ ਸੇਵਾ ਕਰਨੀ ਚਾਹੁੰਦੇ, ਉਹ ਆਪਣੇ ਹੱਥੀਂ ਸੇਵਾ ਕਰਨ ਅਤੇ ਇਹਨਾਂ ਦੇ ਘਰ ਦੇ ਜੋ ਹਾਲਾਤ ਨੇ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਜੋ ਕਰ ਸਕਦੇ ਆ ਉਹ ਕਰ ਲੈਣ। ਅਤੇ ਇੱਕ ਵੈਸੇ ਲੋੜ ਵੀ ਹੈਗੀ ਇੱਥੇ, ਜੇ ਅੱਜ ਇਹ ਬੱਚਿਆਂ ਨੂੰ ਮੰਨ ਲਓ ਬੱਚੇ ਪੜ੍ਹੇ ਨਾ, ਕਿਸੇ ਗਲਤ ਸੁਸਾਇਟੀ 'ਚ ਪੈ ਗਏ ਜਾਂ ਉਹੋ ਜਿਹੀ ਗਲਤ ਸੁਸਾਇਟੀ ਮਿਲ ਗਈ ਜਾਂ ਬੱਚੇ ਹੋਰ ਪਾਸੇ ਚਲੇ ਗਏ, ਅਤੇ ਉਹਨੂੰ ਫਿਰ ਵਾਪਸ ਲਿਆਉਣਾ, ਉਦੋਂ ਵਾਪਸ ਲਿਆਉਣਾ ਬੜਾ ਔਖਾ। ਹੁਣ ਆਪਾਂ ਇਹਨੂੰ ਜਿਹੜੇ ਪਾਸੇ ਨੂੰ ਮੋਲਡ ਕਰੀ ਜਾਵਾਂਗੇ, ਜਿਹੜੇ ਪਾਸੇ ਨੂੰ ਤੋਰੀ ਜਾਵਾਂਗੇ, ਉਹ ਤੁਰਦਾ ਜਾਏਗਾ। ਲੇਕਿਨ ਇਸ ਵੇਲੇ ਸਾਨੂੰ ਇਹਨਾਂ ਨੂੰ ਸਪੋਰਟ ਦੇਣ ਦੀ ਜ਼ਰੂਰਤ ਆ। ਉਹ ਸਪੋਰਟ ਜਿਹੜੀ ਤਿਲ ਫੁੱਲ ਭੇਟਾ ਜਿਹੜੀ ਤੁਹਾਡੀ ਆ ਕੇ ਜਾਂ ਤੁਸੀਂ ਸਿਰ ਦੇ ਉੱਤੇ ਹੱਥ ਰੱਖਦੇ, ਉਹ ਵੀ ਬੜਾ ਵੱਡਾ ਆਸ਼ੀਰਵਾਦ ਹੈ। ਇੱਕ ਤੁਸੀਂ ਆ ਕੇ ਇਹਨਾਂ ਦੇ ਜਿਹੜਾ ਸਿਰ ਕੱਜ ਦਿਓਗੇ ਅਤੇ ਉਹ ਵੀ ਇੱਕ ਬੜਾ ਵੱਡੀ ਬੜੀ ਵੱਡੀ ਸਪੋਰਟ ਹੈ। ਸੋ ਦਾਨੀ ਸੱਜਣ ਜਿਹੜੇ ਸੁਣਦੇ ਪਏ ਨੇ ਜਾਂ ਵੇਖਦੇ ਪਏ ਨੇ, ਉਹਨਾਂ ਦੇ ਅੱਗੇ ਇਹੋ ਅਪੀਲ ਹੈ ਕਿ ਮੇਰਾ ਜਿੱਦਾਂ ਤੁਸੀਂ ਅੱਗੇ ਪਹਿਲਾਂ ਪਿਆਰ ਦਿੰਦੇ ਰਹੇ ਹੋ, ਅਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਸ ਪਰਿਵਾਰ ਦੇ ਸਿਰ ਦੇ ਉੱਤੇ ਹੱਥ ਰੱਖੋਗੇ।
ਅਸੀਂ ਦੇਖਿਆ ਜਦੋਂ ਤੁਸੀਂ ਕਾਪੀਆਂ ਲੈ ਕੇ ਆਏ ਸੀ ਬੱਚਿਆਂ ਵਾਸਤੇ, ਬੱਚੀ ਖਾਸ ਕਰਕੇ ਧੀਆਂ ਦੇ ਜਿਹੜੀ ਹੈ ਬੇਟੀ ਆ, ਉਹਦੇ ਬੜੇ ਚਿਹਰੇ ਖੁਸ਼ੀ ਸੀ। ਉਹ ਮਹਿਸੂਸ ਕਰ ਰਹੀ ਵੀ ਸ਼ਾਇਦ ਜਿਸ ਤਰ੍ਹਾਂ ਮੇਰੇ ਪਾਪਾ ਮੇਰੇ ਵਾਸਤੇ ਕਾਪੀ ਕਿਤਾਬਾਂ ਲੈ ਕੇ ਆਏ। ਬੱਚੀ ਬਹੁਤ ਖੁਸ਼ ਹੋਈ, ਆਪਣੇ ਭਰਾ ਨੂੰ ਕਹਿਣ ਲੱਗ ਪਈ ਵੀ ਆਹ ਗਿਆਰਾਂ ਕਾਪੀਆਂ ਮੈਂ ਰੱਖਣੀਆਂ, ਨੌ ਕਾਪੀਆਂ ਤੂੰ ਰੱਖ। ਇਸ ਤਰ੍ਹਾਂ ਦੀ ਕਾਊਂਟਿੰਗ ਕਰਨ ਲੱਗ ਪਏ ਉਹ ਲੈ ਕੇ। ਬੱਚੀਆਂ ਦੀ ਕਿਹੜੇ ਬਹੁਤ ਖੁਸ਼ੀ ਹੈਗੀ ਸੀ।
ਨਹੀਂ ਜੀ, ਵੇਖੋ, ਕਾਪੀਆਂ ਤਾਂ ਚਲੋ ਮੈਂ ਬਰਾਬਰ ਦੇਣੀਆਂ ਸੀਗੀਆਂ। ਮੈਂ ਵੱਡੇ ਭਾਈ ਨੂੰ ਪੁੱਛਿਆ ਵੀ ਬੇਟਾ ਵੀ ਕਾਪੀਆਂ ਜ਼ਿਆਦਾ ਤੂੰ ਲੈਣੀਆਂ ਕਿ ਛੋਟੀ ਨੇ ਲੈਣੀਆਂ?
ਉਹਨੇ ਆਪ ਵੱਡੇ ਬ੍ਰਦਰ ਨੇ ਕਿਹਾ ਕਿ ਨਹੀਂ, ਛੋਟੀ ਭੈਣ ਨੂੰ ਜ਼ਿਆਦਾ ਦੇ ਦਿਓ। ਇਹ ਇੱਕ ਨਾ ਇਹ ਤਿਆਗ ਹੁੰਦਾ ਵਾ, ਤਿਆਗ ਆਪਣਿਆਂ ਵਾਸਤੇ ਕੀਤਾ ਜਾਂਦਾ ਤੇ ਉਹ ਬੱਚੇ 'ਚ ਬੜੱਪਣ ਹੈ, ਉਹਨੂੰ ਚੰਗੇ ਸੰਸਕਾਰ ਮਿਲੇ ਨੇ, ਚਾਹੇ ਦਾਦੀ ਵੱਲੋਂ ਮਿਲੇ ਚਾਹੇ ਮਾਂ ਵੱਲੋਂ ਮਿਲੇ। ਉਹ ਉਹਨੇ ਉਹ ਛੋਟੀ ਵਾਸਤੇ ਕੁਰਬਾਨੀ ਕੀਤੀ ਆ ਕਿ ਮੈਨੂੰ ਜ਼ਿਆਦਾ ਕਾਪੀਆਂ ਨਹੀਂ, ਮੈਨੂੰ ਥੋੜ੍ਹੀਆਂ ਦੇ ਦਿਓ। ਸੋ ਜਦੋਂ ਬੱਚੀ ਨੂੰ ਕਾਪੀਆਂ ਦਿੱਤੀਆਂ, ਬੱਚੀ ਕਾਪੀਆਂ ਵੇਖ ਕੇ ਖੁਸ਼ ਹੋ ਗਈ। ਉਹਨੂੰ ਵੀ ਐਂ ਲੱਗਿਆ ਵੀ ਜਿਸ ਤਰ੍ਹਾਂ ਜਦੋਂ ਸਾਡੇ ਪਾਪਾ ਸਾਡੀ ਉਹ ਚੀਜ਼ਾਂ ਲੈ ਕੇ ਆਉਂਦੇ ਸੀ, ਇਸ ਤਰ੍ਹਾਂ ਕੋਈ ਅੰਕਲ ਇਹ ਜਿਹੜੀਆਂ ਸਾਡੇ ਸਮਾਨ ਲੈ ਕੇ ਆਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ ਪੰਜਾਬ ਪੁਲਿਸ ਵਿੱਚ ਤੇ ਅਕਸਰ ਪਰਿਵਾਰਾਂ ਦੀ, ਲੋੜਵੰਦ ਪਰਿਵਾਰਾਂ ਦੀ ਹਮੇਸ਼ਾ ਸਾਰ ਲੈਂਦੇ ਨੇ। ਅੱਜ ਵੀ ਸਰਦਾਰ ਸੁਖਵਿੰਦਰ ਸਿੰਘ ਦੇ ਘਰੇ ਆਏ ਨੇ ਪਿੰਡ ਰੋਖੇ ਵਿੱਚ, ਤੁਸੀਂ ਦੇਖ ਸਕਦੇ ਹੋ, ਅਤੇ ਪਰਿਵਾਰ ਦੇ ਚਿਹਰੇ ਤੇ ਕਿਤੇ ਖੁਸ਼ੀ ਆ ਗਈ ਹੈ ਵੀ ਕੋਈ ਨਾ ਕੋਈ ਸਾਡੇ ਘਰੇ ਜ਼ਰੂਰ ਬੌੜਿਆ। ਤੁਸੀਂ ਦੇਖ ਸਕਦੇ ਹੋ ਇਹ ਹਾਲਾਤ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਪਰਿਵਾਰ ਨੂੰ ਜਿੰਨੀ ਕੋਈ ਤਿਲ ਫੁੱਲ ਸੇ- ਸੇਵਾ ਜਿਹੜੀ ਕਰ ਸਕਦਾ, ਅੱਗੇ ਆ ਕੇ ਸੇਵਾ ਜ਼ਰੂਰ ਕਰੇ, ਮਦਦ ਜ਼ਰੂਰ ਕਰੇ, ਤਾਂ ਜੋ ਕਿ ਬੱਚਿਆਂ ਦੇ ਸੁਪਨੇ ਜਿਹੜੇ ਦੇਖੇ ਸੀ ਉਹਨਾਂ ਦੇ ਪਿਤਾ ਨੇ, ਵੱਡੇ ਕਰਕੇ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਸੁਪਨੇ ਜਿਹੜੇ ਉਹ ਪੂਰੇ ਹੋ ਸਕਣ, ਕਿਉਂਕਿ ਘਰ ਦਾ ਮੁਖੀਆ ਜਦੋਂ ਚਲੇ ਜਾਂਦਾ ਵਾ ਤੇ ਘਰ ਦੇ ਕੀ ਹਾਲਾਤ ਹੋ ਜਾਂਦੇ ਤੁਸੀਂ ਦੇਖ ਸਕਦੇ ਹੋ। ਦੋ ਵਕਤ ਦੀ ਰੋਟੀ ਦਾ ਜਿਹੜਾ ਇੰਤਜ਼ਾਮ ਕਰਨਾ ਔਖਾ ਹੋ ਜਾਂਦਾ ਵਾ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।